ਜੀ।
ਤੇ ਸਾਡੇ ਪਿੰਡ ਦੇ ਵਿੱਚ ਸਰ ਐਵਰੇਜ ਨੱਬੇ ਤੋਂ ਪਚਾਨਵੇਂ ਪਰਸੈਂਟ ਜਿਹੜੇ Army 'ਚ ਜੋਬ ਕਰਦੇ।
ਅੱਛਾ ਜੀ।
ਔਰ
ਪੰਜਾਬ ਦੇ ਪਿੰਡ ਵਾ ਜੀ, ਕਿੰਨਾ ਸੋਹਣਾ ਲੱਗਦਾ ਆ।
ਜੀ, ਇਦਾਂ ਜੀ, ਐਕਚੁਅਲ ਸਰ ਮੈਂ ਤਾਂ ਤਿੰਨ ਪੀੜ੍ਹੀ ਤੋਂ ਹੀ Army 'ਚ ਹੈ।
ਅੱਛਾ ਜੀ।
ਤੇ ਮੇਰੇ ਪਰਿਵਾਰ 'ਚ ਅਕੈਡਮੀ।
ਕਿਉਂਕਿ ਅਗਨੀਵੀਰ ਕਰਕੇ ਬਹੁਤ ਲੋਕੀ ਨਿਰਾਸ਼ ਹੋ ਗਏ।
ਨਹੀਂ, ਉਹ ਸਰ ਗੱਲ ਇਹ ਹੈਗੀ, ਮੈਂ Army 'ਚੋਂ ਹੀ ਆਇਆ, ਉਹ ਕਿਸੇ ਨਾ ਕਿਸੇ ਕਾਰਨ ਕੁ- ਕੁਛ ਹੱਦ ਤੱਕ ਸਹੀ ਵੀ ਹੈ।
ਅੱਛਾ।
ਤਕੜੇ ਮੁਲਕਾਂ ਨਾਲ ਲੜਾਈ ਅਗਰ ਲੜਨੀ ਹੈ ਤੇ ਸੈਨਿਕ ਨੰਬਰ ਇੱਕ ਚਾਹੀਦਾ, ਸੋਲਿਡ ਚਾਹੀਦਾ।
ਜੀ। ਬਿਲਕੁਲ ਜੀ।
ਹਾਂ, ਜਿਹੜਾ Army ਸੂਬੇਦਾਰ, ਉਹਦੀ ਆਹ ਕੋਠੀ ਹੈ ਜੀ।
ਅੱਛਾ ਜੀ।
ਇਹ ਦਸ ਪੰਦਰਾਂ ਸਾਲ ਪਹਿਲੇ ਉਹਨਾਂ ਨੇ ਬਣਾਈ ਹੈ। ਬੈਂਕਾਕ ਏਸ਼ੀਆ ਗੇਮ ਲੜ ਕੇ ਆਏ।
ਅੱਛਾ ਜੀ।
ਉਹ ਮੇਰੇ ਡੈਡੀ ਜੀ ਨੇ ਜਿਹੜੀ ਹੈ ਬ੍ਰੌਂਜ਼ ਮੈਡਲ ਦੀ ਕੁਸ਼ਤੀ ਲੜੀ। ਮੈਂ ਥੋੜਾ ਜਿਹਾ ਜ਼ਖਮੀ ਹੋ ਗਿਆ ਰਜੌਰੀ ਦੇ ਵਿੱਚ, ਉੱਥੇ ਗ੍ਰਨੇਡ ਫਟਿਆ, ਥੋੜਾ ਜਿਹਾ ਮੇਰੇ ਲੱਗ ਗਈ ਸੀ ਇੱਥੇ, ਤੇ ਕੰਡਮ ਹੋਇਆ ਥੋੜਾ ਜਿਹਾ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਤਾਰ ਭਰੇ ਪਏ ਆ। ਇਹ ਛੋਟੇ ਪੌਦੇ ਆ ਜੀ ਕਿਸੇ ਦੋ ਦੋ ਸਾਲ ਦੇ।
ਅੱਛਾ ਅੱਛਾ ਜੀ।
ਤੇ ਇੱਥੇ ਹੀ ਹੁਣ ਤੁਹਾਨੂੰ ਸਾਰੇ ਕਰਨਲ, ਜਨਰਲ, ਬ੍ਰਿਗੇਡੀਅਰ ਸਾਰੇ ਮਿਲਣੇ। ਉਹ ਘਰ ਜੀ ਮੇਜਰ ਸਾਹਿਬ ਹੈ ਲਾਲ ਕੋਠੀ ਵਾਲਾ।
ਅੱਛਾ ਜੀ।
ਆ ਜੀ ਜਨਰਲ ਸਾਹਿਬ ਦੇ ਜਿਹੜੇ ਪੋਤਾ ਸਾਹਿਬ ਸੀਗੇ, ਆਈਟੀਬੀ ਵਿੱਚ ਇੰਸਪੈਕਟਰ ਰਿਟਾਇਰਡ ਹੋਏ, ਇਹਨਾਂ ਦਾ ਮੁੰਡਾ ਮੇਜਰ ਸਾਹਿਬ ਹੈ।
ਅੱਛਾ ਜੀ।
ਇਹਨਾਂ ਦਾ ਵੱਡਾ ਭਰਾ ਕਰਨਲ ਜਿਹੜੇ ਉੱਥੇ ਰਹਿੰਦੇ ਨੇ ਅਹ ਆਪਣੇ ਪਠਾਨਕੋਟ।
ਅੱਛਾ ਜੀ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਰਮਵੀਰ, ਅੱਜ ਲੈ ਕੇ ਆਇਆ ਇੱਕ ਨਵਾਂ ਬਲੌਗ। ਅਸੀਂ ਪੁੱਜੇ ਹਾਂ ਜੀ ਪਿੰਡ ਪੱਸੀ ਕੰਢੀ, ਫ਼ੌਜੀਆਂ ਦਾ ਪਿੰਡ ਵਾ। ਹਰੇਕ ਘਰ ਦੇ ਵਿੱਚੋਂ ਤਕਰੀਬਨ ਕੋਈ ਨਾ ਕੋਈ ਫੌਜ ਦੇ ਵਿੱਚ ਭਰਤੀ ਆ। ਤੇ ਚਲਾਂਗੇ ਅੱਗੇ ਜਾ ਕੇ। ਚੈਨਲ ਤੇ ਨਵੇਂ ਜੁੜੇ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਸ਼ੇਅਰ ਜ਼ਰੂਰ ਕਰਿਓ। ਤੁਸੀਂ ਗ੍ਰੀਨਰੀ ਦੇਖੋ, ਇਹ ਪੰਜਾਬ ਦੇ ਪਿੰਡ ਵਾ ਜੀ, ਕਿੰਨਾ ਸੋਹਣਾ ਲੱਗਦਾ ਆ। ਤੇ ਅੱਗੇ ਮੇਨ ਗੇਟ ਵੀ ਆ ਜਾਣਾ ਪਿੰਡ ਦਾ। ਤੇ ਇਹ ਗ੍ਰੀਨਰੀ ਹੈ ਜੀ ਪੰਜਾਬ ਦੀ, ਹੁਸ਼ਿਆਰਪੁਰ ਡਿਸਟ੍ਰਿਕਟ ਦਾ ਪਿੰਡ ਵਾ ਇਹ। ਬਹੁਤ ਸੋਹਣਾ ਪਿੰਡ ਆ, ਪਹਾੜੀ ਏਰੀਆ। ਇੱਥੋਂ ਤਕਰੀਬਨ ਪੰਜ ਕਿਲੋਮੀਟਰ ਦੂਰ ਸ਼ੁਰੂ ਹੋ ਜਾਂਦਾ, ਦਸੂਹੇ ਤੋਂ ਇਹ ਤਕਰੀਬਨ ਅੱਠ ਕਿਲੋਮੀਟਰ ਪਿੰਡ ਵਾ ਜੀ। ਚਲੋ ਜੀ, ਚੱਲਦੇ ਹਾਂ ਅੱਗੇ, ਮਿਲਦੇ ਹਾਂ ਅੱਗੇ ਜਾ ਕੇ। ਕਹਿੰਦੇ ਪਿੰਡ ਦੇ ਵਿੱਚ ਗ੍ਰੀਨ ਹਾਊਸ ਵੀ ਹੈਗਾ। ਦੋਸਤੋ, ਆ ਗਏ ਆ ਇੱਥੇ ਭਾਈ ਸਾਹਿਬ ਹੁਣੀ ਆ, ਜਿਹੜੇ ਧਰਮਿੰਦਰ ਜੀ ਆ, ਉਹ ਕੋਚ ਰਹੇ ਆ Army ਦੇ ਵਿੱਚ। ਉਹਨਾਂ ਨਾਲ ਗੱਲਬਾਤ ਕਰਾਂਗੇ ਜਾ ਕੇ। ਤੇ ਸਾਹਮਣੇ ਬੈਠੇ ਹੋਏ ਆ। ਆਪਣਾ ਇੱਥੇ ਇਹਨਾਂ ਨੇ ਸ਼ਾਪ ਬਣਾਈ ਹੋਈ ਆ, ਸੇਵਾ ਦੇ ਰੂਪ ਵਿੱਚ ਕਰਦੇ ਆ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ। Welcome sir.
ਇਹ ਭਾਜੀ ਠੀਕ ਹੋ ਭਾਜੀ? ਹੋਰ
ਹਾਂਜੀ, ਵਧੀਆ, ਬੈਠੋ।
ਭਾਜੀ, ਪਤਾ ਲੱਗਾ ਸੀ ਇਸ ਪਿੰਡ ਦੇ ਬਾਰੇ ਸਾਨੂੰ, ਜੋ ਵੀ ਇਸ ਪਿੰਡ ਦੀ ਹਿਸਟਰੀ ਹੈ ਜੀ ਤੇ ਉਹ ਜਾਣੂ ਕਰਵਾਓ, ਸਾਡੇ ਦਰਸ਼ਕਾਂ ਨੂੰ ਜਾਣੂ ਕਰਵਾਓ ਕਿ ਸਾਨੂੰ ਪਤਾ ਲੱਗਾ ਕਿ ਫੌਜੀਆਂ ਦਾ ਪਿੰਡ ਵਾ ਇਹ ਇੱਕ, ਤੇ ਬਾਕੀ ਗੱਲਬਾਤ ਜੋ।
ਹਾਂਜੀ।
ਹਾਂਜੀ ਭਾਜੀ, ਦੱਸਿਓ ਇਸ ਪਿੰਡ ਬਾਰੇ ਜੀ।
ਸਰ ਜੀ, ਪਿੰਡ ਦੀ ਪਹਿਲੇ ਤਾਂ ਸਾਰੇ ਦਰਸ਼ਕਾਂ ਨੂੰ ਤੇ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਮੇਰੀ ਨਮਸਕਾਰ ਤੇ ਸਤਿ ਸ਼੍ਰੀ ਅਕਾਲ ਜੀ।
ਜੀ।
ਤੇ ਸਾਡੇ ਪਿੰਡ ਦੇ ਵਿੱਚ ਸਰ ਐਵਰੇਜ ਨੱਬੇ ਤੋਂ ਪਚਾਨਵੇਂ ਪਰਸੈਂਟ ਜਿਹੜੇ Army 'ਚ ਜੋਬ ਕਰਦੇ ਔਰ ਹਰ ਸੰਸਥਾ ਵਿੱਚ ਜੋਬ ਕਰਦੇ, ਜਿਸ ਤਰ੍ਹਾਂ ਇਨਫੈਂਟਰੀ ਵਿੱਚ, ਆਰਟੀ ਦੇ ਵਿੱਚ, ਏਅਰ ਫੋਰਸ, ਨੇਵੀ ਔਰ ਸੀਆਰਪੀਐਫ, ਬੀਐਸਐਫ, ਸਾਰੇ ਵਿਭਾਗ ਵਿੱਚ ਹੈਗੇ।
ਅੱਛਾ ਜੀ। ਅੱਛਾ ਜੀ।
ਔਰ ਸਾਡੇ ਪਿੰਡ ਦੇ ਵਿੱਚ ਸਿਪਾਹੀ ਤੋਂ ਲੈ ਕੇ ਜਨਰਲ ਤੱਕ ਸਾਰੇ ਰੈਂਕ ਦੇ ਸੈਨਿਕ ਹੈਗੇ।
ਠੀਕ ਹੈ ਜੀ। ਜੀ।
ਸਾਰਿਆਂ ਨੇ ਆਪਣੇ ਆਪਣੇ ਅਹੁਦੇ ਦੇ ਹਿਸਾਬ ਨਾਲ, ਐਜੂਕੇਸ਼ਨ ਦੇ ਹਿਸਾਬ ਨਾਲ, ਯੋਗਤਾ ਦੇ ਹਿਸਾਬ ਨਾਲ ਆਪਣੀ ਸੇਵਾਵਾਂ ਨਿਭਾਈਆਂ।
ਜੀ।
ਤੇ ਨੱਬੇ ਤੋਂ ਪਰਸੈਂਟ ਨੱਬੇ ਤੋਂ ਪਚਾਨਵੇਂ ਪਰਸੈਂਟ ਸਾਡੇ Army 'ਚ ਨੇ। ਸਾਡੇ ਇੱਕ ਵੀਰ ਜੀ ਸੀਗੇ, ਰਜੌਰੀ ਦੇ ਵਿੱਚ ਲੜਦੇ ਹੋਏ ਸ਼ਹੀਦ ਹੋਏ ਸੀ।
ਜੀ।
ਉਹਨਾਂ ਦੀ ਸ਼ਹਾਦਤ ਨੂੰ ਬਹੁਤ ਸਲਾਮ ਹੈ। ਤੇ ਉਹ ਸਾਡੇ ਪਿੰਡ ਦੇ ਜਦੋਂ ਐਂਟਰੀ ਹੁੰਦੀ ਹੈ, ਉਹਦੇ ਵਿੱਚ ਉਹਨਾਂ ਦਾ ਯਾਦਗਾਰੀ ਗੇਟ ਬਣਾਇਆ ਤੇ ਉਹਨਾਂ ਦੇ ਪਰਿਵਾਰ ਨੇ ਤੇ ਸਾਰੇ ਪਿੰਡ ਦੇ ਸਹਿਯੋਗ ਨਾਲ ਬਣਾਇਆ।
ਠੀਕ ਹੈ ਜੀ।
ਸਵੇਰੇ ਸ਼ਾਮ ਅਸੀਂ ਉਹਨਾਂ ਦੇ ਦਰਸ਼ਨ ਵੀ ਕਰਦੇ।
ਠੀਕ ਹੈ ਭਾਜੀ, ਇੱਕ ਇਹ ਇਹ ਮੈਂ ਪਿੱਛੇ ਦੇ ਬਜ਼ੁਰਗ ਦੱਸਦੇ ਸੀ, ਇਹ ਤੁਹਾਡੇ ਬਜ਼ੁਰਗਾਂ ਦੀ ਵੀ ਕੋਈ ਹਿਸਟਰੀ ਆ ਕਹਿੰਦੇ ਉਹ ਉੱਨੀ ਸੌ ਸੱਤਰ ਚ ਕੀ, ਉਹ ਜਾਣੂ ਕਰਾਇਓ ਮਾੜਾ ਜਿਹਾ।
ਹਾਂਜੀ, ਇੱਦਾਂ ਜੀ, ਐਕਚੁਅਲ ਸਰ ਮੈਂ ਤਾਂ ਤਿੰਨ ਪੀੜ੍ਹੀ ਤੋਂ ਹੀ Army 'ਚ ਹੈ, ਸਾਰੇ Army 'ਚ।
ਅੱਛਾ ਜੀ। ਅੱਛਾ ਜੀ।
ਮੇਰੇ ਤਾਇਆ ਜੀ ਤੇ ਮੇਰੇ ਚਾਚਾ ਜੀ ਤੇ ਮੇਰੇ ਡੈਡੀ ਜੀ ਤਿੰਨੇ ਹੀ ਡੋਗਰਾ ਰੈਜੀਮੈਂਟ ਦੇ ਵਿੱਚ ਸੂਬੇਦਾਰ ਮੇਜਰ ਆਨਰੇਰੀ ਕੈਪਟਨ ਰਿਟਾਇਰਡ ਹੋਏ।
ਠੀਕ ਹੈ ਜੀ।
ਤੇ ਮੇਰੇ ਤਾਇਆ ਜੀ ਨੇ ਬਾਸਠ ਦੀ ਲੜਾਈ ਲੜੀ ਸੀ, ਉਹ ਜ਼ਖਮੀ ਵੀ ਹੋਏ ਸੀ, ਦੋ ਚਾਰ ਉਹਨਾਂ ਨੂੰ ਗੋਲੀਆਂ ਵੀ ਲੱਗੀਆਂ ਸੀਗੀਆਂ।
ਅੱਛਾ ਜੀ। ਠੀਕ ਹੈ ਜੀ।
ਤੇ ਉਸ ਤੋਂ ਬਾਅਦ ਸਰ ਫਿਰ ਇਕਹੱਤਰ ਦੀ ਲੜਾਈ ਹੋਈ ਸੀ, ਜਦੋਂ ਮੇਰੇ ਤਾਇਆ ਜੀ, ਡੈਡੀ ਜੀ ਤੇ ਚਾਚਾ ਜੀ ਤਿੰਨਾਂ ਨੇ ਇਕਹੱਤਰ ਦੀ ਵੀ ਲੜਾਈ ਲੜੀ।
ਠੀਕ ਹੈ ਜੀ।
ਤੇ ਮੇਰੇ ਡੈਡੀ ਜੀ ਤੇ ਚਾਚਾ ਜੀ, ਕੋਈ ਤਾਇਆ ਜੀ ਵੀ ਕੁਸ਼ਤੀ ਲੜਦੇ ਸੀ, ਉਹ ਕੰਡਮ ਹੋਣ ਕਰਕੇ ਅੱਗੇ ਫਿਰ ਨਹੀਂ ਜਾ ਪਾਏ, ਨੈਸ਼ਨਲ ਤੱਕ ਹੀ ਸੀਗੇ।
ਅੱਛਾ ਜੀ।
ਪਰ ਮੇਰੇ ਡੈਡੀ ਜੀ ਤੇ ਚਾਚਾ ਜੀ ਜਿਹੜੇ ਉੱਨੀ ਸੌ ਸੱਤਰ ਬੈਂਕਾਕ ਏਸ਼ੀਆ ਗੇਮ ਲੜ ਕੇ ਆਏ।
ਅੱਛਾ ਜੀ।
ਔਰ ਮੇਰੇ ਡੈਡੀ ਜੀ ਨੇ ਜਿਹੜੀ ਹੈ ਬ੍ਰੌਂਜ਼ ਮੈਡਲ ਦੀ ਕੁਸ਼ਤੀ ਲੜੀ।
ਠੀਕ ਆ।
ਪਰ ਉਸ ਵਕਤ ਸੁੱਖ ਸੁਵਿਧਾ ਇੰਨੀਆਂ ਨਹੀਂ ਸੀ, ਲੇਕਿਨ ਉਸ ਦੇ ਬਾਵਜੂਦ ਵੀ ਉਹ ਬ੍ਰੌਂਜ਼ ਮੈਡਲ ਤੇ ਪਹੁੰਚੇ ਸੀ ਉੱਨੀ ਸੌ ਸੱਤਰ ਦੇ ਵਿੱਚ ਬੈਂਕਾਕ।
ਹਾਂ। ਓਕੇ।
ਉਸ ਟਾਈਮ ਉਹਨਾਂ ਨਾਲ ਮਾਸਟਰ ਚੰਦਗੀ ਰਾਮ ਦਿੱਲੀ ਵਾਲੇ ਗਏ ਸੀਗੇ, ਜਿਹੜੇ ਕਾਲੀ ਚਰਨ ਦੇ ਪਿਤਾ ਜੀ ਹੈ, ਉਹ ਵੀ ਹਿੰਦੁਸਤਾਨ ਰਹੇ ਹੈ।
ਅੱਛਾ।
ਮਾਸਟਰ ਚੰਦਗੀ ਰਾਮ ਉੱਥੋਂ Gold medal ਲੈ ਕੇ ਆਏ ਸੀ।
ਓਕੇ।
ਤੇ ਉਹ ਆਪਣੇ ਅੰਕਲ ਲੱਗਦੇ, ਬੜਾ ਪਿਆਰ ਕਰਦੇ ਸੀ ਸਾਡੇ ਨਾਲ।
ਜੀ।
ਕਈ ਵਾਰ ਮੈਨੂੰ ਉਹਨਾਂ ਨਾਲ ਮੁਲ ਮਿਲਣੇ ਦਾ ਮੌਕਾ ਮਿਲਿਆ ਸ਼ਿਮਲੇ, ਮੈਂ ਵੀ ਕੁਸ਼ਤੀ ਲੜਦਾ ਸੀ ਜਦੋਂ Army ਸੀਗਾ।
ਠੀਕ ਹੈ ਜੀ।
ਉਹ ਕਾਲੀ ਚਰਨ ਤੇ ਉਹਨਾਂ ਦੇ ਮਾਸਟਰ ਚੰਦਗੀ ਰਾਮ ਆਉਂਦੇ ਸੀ ਉੱਥੇ ਤੇ ਸਾਡੇ ਤੇ ਬੜਾ ਇੱਜ਼ਤ ਪਿਆਰ ਬਹੁਤ ਜ਼ਿਆਦਾ ਕਰਦੇ ਸੀਗੇ, ਕਿਉਂਕਿ ਡੈਡੀ ਜੀ ਨਾਲ ਏਸ਼ੀਆ ਗਏ ਸੀਗੇ।
ਹਾਂ। ਹੂੰ।
ਤੇ ਇਹ ਬਾਕੀ ਦੂਸਰਾ ਸਾਡੇ ਪਿੰਡ ਦੇ ਵਿੱਚ ਜਨਰਲ ਸਾਹਿਬ ਵੀ ਹੋਏ, ਜਨਰਲ ਰਾਮ ਸਿੰਘ ਜੀ ਹੋਏ ਆ, ਰਿਟਾਇਰਡ ਹੋ ਕੇ ਜਲੰਧਰ ਰਹਿੰਦੇ ਸੀਗੇ Army ਕੈਂਟ ਦੇ ਵਿੱਚ।
ਅੱਛਾ। ਅੱਛਾ।
ਔਰ ਉਹਨਾਂ ਦੇ ਬੇਟੇ ਕਰਨਲ, ਬਾਕੀ ਆਫੀਸਰ ਸੀਗੇ, ਉਹਨਾਂ ਦੇ ਭਤੀਜਾ ਜੀ ਵੀ ਕਰਨਲ ਰਿਟਾਇਰਡ ਹੋਏ, ਉਹ ਪਠਾਨਕੋਟ ਨੇ।
ਹੂੰ।
ਤੇ ਇੱਕ ਭਤੀਜਾ ਉਹਨਾਂ ਦੇ ਇੰਸਪੈਕਟਰ ਹੋਏ ਭਰਤੀ ਆਈਟੀਬੀਪੀ 'ਚ।
ਹੂੰ।
ਉਹ ਟ੍ਰੇਨਿੰਗ ਦੌਰਾਨ ਕਿਤੇ ਕਮਰ 'ਚ ਕੋਈ ਪ੍ਰੋਬਲਮ ਆ ਗਈ ਸੀ, ਜਿਸ ਕਰਕੇ ਫਿਰ ਉਹਨਾਂ ਨੂੰ ਨਾ ਪੈਨਸ਼ਨ ਆਉਣਾ ਪਿਆ।
ਤੇ ਅਦਰਵਾਈਜ਼ ਅੱਜ ਉਹ ਡੀਆਈਜੀ ਹੁੰਦੇ।
ਠੀਕ ਹੈ।
ਪਰ ਉਹਨਾਂ ਦਾ ਬੇਟਾ ਉਹ ਹੁਣ ਇਸ ਵੇਲੇ ਪੰਜਾਬ ਦੇ ਅਕਾਲ ਅਕੈਡਮੀ ਦੇ ਕੋਆਰਡੀਨੇਟਰ ਨੇ ਤੇ ਉਹਨਾਂ ਦੀ ਵਾਈਫ ਪ੍ਰਿੰਸੀਪਲ ਨੇ, ਤੇ ਜਿਹੜੇ ਉਹਨਾਂ ਦੇ ਬੇਟੇ Army 'ਚ ਮੇਜਰ ਸਾਹਿਬ ਨੇ।
ਠੀਕ ਹੈ। ਹਾਂ। ਅੱਛਾ ਜੀ।
ਤੇ ਬਾਕੀ ਹੋਰ ਮੇਰੇ ਤਾਇਆ ਜੀ ਦਾ ਬੇਟਾ ਜਿਹੜਾ ਰਕੇਸ਼ ਜੀ, ਉਹ Army 'ਚ ਕਰਨਲ ਨੇ, ਤਾਇਆ ਜੀ ਮੇਜਰ ਰਿਟਾਇਰਡ ਹੋਏ।
ਅੱਛਾ ਜੀ।
ਤੇ ਯਾਨੀ ਕਿ ਫੈਮਿਲੀ ਸਾਰੀ ਵਧੀਆ।
ਅੱਛਾ ਜੀ।
ਤੇ ਅੱਜ ਦੇ ਯੁੱਗ ਵਿੱਚ ਜਿੱਥੇ ਸਾਡੇ ਸਾਰੇ Army ਦੇ ਵਿੱਚ ਨੇ, ਉਸ ਦੇ ਨਾਲ ਸਾਡੇ ਹੁਣ ਐਜੂਕੇਸ਼ਨ ਵੀ ਬੱਚਿਆਂ ਨੂੰ ਚੰਗੀ ਮਿਲ ਗਈ ਹੈ। ਪਿੰਡ ਬੜਾ ਖੁਸ਼ਹਾਲ ਹੈ, ਵਧੀਆ ਹੈ, ਪੈਸਾ ਹੈ ਖੁੱਲ੍ਹਾ, ਠੀਕ ਹੈ।
ਅੱਛਾ ਜੀ। ਇਹ ਭਾਜੀ ਕਿੰਨੀ ਕੁ ਵੋਟ ਆ ਪਿੰਡ ਦੀ?
ਅਹ ਹਜ਼ਾਰ ਬਾਰਾਂ ਸੌ ਵੋਟ ਹੈਗੀ ਹੈ।
ਮਤਲਬ ਹਰ ਘਰ 'ਚ ਫੇਰ ਫੌਜੀ ਤਾਂ ਹੋਊਗਾ ਜੀ?
ਤਕਰੀਬਨ ਕੋਈ ਪੰਜ ਸੱਤ ਘਰ, ਉਹੀ ਨੱਬੇ ਪਚਾਨਵੇਂ ਪਰਸੈਂਟ ਹੈ।
ਤਕਰੀਬਨ ਮਤਲਬ ਵੱਡੇ ਅਹੁਦੇ ਤੋਂ ਲੈ ਕੇ ਅ, ਥੱਲੇ ਅਹੁਦੇ ਤੱਕ ਸਾਰੇ ਇੱਥੇ ਮਿਲਦੇ ਆ।
ਜੇ ਸਰ ਕਿਸੇ ਕਾਰਨ ਕੋਈ Army 'ਚ ਨਹੀਂ ਹੋਏਗਾ ਪੰਜ ਸੱਤ ਪਰਸੈਂਟ, ਉਹਨਾਂ ਵਿੱਚੋਂ ਕੋਈ ਫਿਰ ਪੁਲਿਸ 'ਚ ਹੋਏਗਾ।
ਹਾਂਜੀ। ਅੱਛਾ ਜੀ।
ਤਕਰੀਬਨ ਪਚਾਨਵੇਂ ਪਰਸੈਂਟ ਤੱਕ ਘਰ ਦੇ ਵਿੱਚ ਬੈਲਟ ਫੋਰਸ ਹੈ।
ਬੈਲਟ ਫੋਰਸ ਹੈ ਜੀ।
ਔਰ ਉੱਥੇ ਹੀ ਹੁਣ ਐਵਰੇਜ ਤੇ ਘਰੋਂ ਵੀ ਅਸੀਂ ਖੁਸ਼ਹਾਲ ਸੀ, ਜ਼ਮੀਨਾਂ ਵੀ ਸੀਗੀਆਂ, ਤੇ ਬੱਚਿਆਂ ਨੂੰ ਫਿਰ ਅੱਗੇ ਜ਼ਿਆਦਾ ਐਜੂਕੇਸ਼ਨ ਦਿੱਤੀ, ਜਦੋਂ ਐਜੂਕੇਸ਼ਨ ਦਿੱਤੀ ਫਿਰ ਡਿਗਰੀਆਂ ਲੈ ਕੇ ਫਿਰ ਚੰਗੀਆਂ ਪੋਸਟਾਂ ਪੋਜੀਸ਼ਨਾਂ ਤੇ ਵੀ ਗਏ।
ਹਾਂਜੀ। ਜੀ। ਜੀ। ਠੀਕ ਹੈ ਜੀ।
ਇਹ ਚੀਜ਼ ਹੈ। ਬਾਕੀ ਜਿਹੜੇ ਬੱਚੇ ਹੁਣ ਹੈਗੇ ਆ
ਮਤਲਬ ਜਿਹੜੇ ਬਜ਼ੁਰਗ ਸੀਗੇ ਉਹ ਵੀ Army 'ਚ ਸੀਗੇ ਇਸ ਪਿੰਡ ਦੇ?
ਟੋਟਲੀ ਬਜ਼ੁਰਗ ਸਰ, ਬਜ਼ੁਰਗ
ਟੋਟਲੀ ਬਜ਼ੁਰਗ। ਉਸ ਤੋਂ ਬਾਅਦ ਪੀੜ੍ਹੀ ਦਰ ਪੀੜ੍ਹੀ ਚੱਲਦਾ ਰਿਹਾ ਹੈ ਨਾ।
ਸਰ। ਅੱਸੀ ਸਾਲ ਤੋਂ ਅਸੀਂ ਇੱਕ ਡੋਗਰਾ ਰੈਜੀਮੈਂਟ ਦੇ ਵਿੱਚ ਮੇਰੇ ਤਾਇਆ ਜੀ ਤੋਂ ਸਟਾਰਟ ਹੈ।
ਅੱਛਾ ਜੀ।
ਉਸ ਯੂਨਿਟ ਦੇ ਵਿੱਚ ਇੱਕ ਵੀ ਦਿਨ ਇੱਦਾਂ ਦਾ ਨਹੀਂ ਅੱਸੀ ਸਾਲ ਦੇ ਵਿੱਚ ਕਿ ਥ੍ਰੀ ਡੋਗਰਾ ਦੇ ਵਿੱਚ ਸਾਡਾ ਇੱਕ ਵੀ ਘਰ ਦਾ ਮੈਂਬਰ ਮੌਜੂਦ ਨਾ ਹੋਏ। ਯਾਨੀ ਕਿ ਜਿੱਦਾਂ ਮੇਰਾ ਤਾਇਆ ਜੀ ਦਾ ਬੇਟਾ ਹਲੇ ਸੂਬੇਦਾਰ ਹੈ, ਤਾਂ ਉਹ ਹਲੇ ਵੀ ਜੋਬ ਕਰ ਰਿਹਾ, ਤੇ ਤਾਇਆ ਜੀ ਦਾ ਮੇਰੇ ਕਦੇ ਸੱਠ ਸੱਤਰ ਦੇ ਭਰਤੀ ਸੀਗੇ।
ਹਾਂਜੀ।
ਤੇ ਕਹਿਣ ਦਾ ਮਤਲਬ ਜਿਹੜੇ ਮੇਰੇ ਦਾਦਾ ਜੀ ਸੀ ਉਹ ਵੀ Army ਸੀਗੇ, ਤੇ ਉਹ ਜਿਹੜੇ ਸੀਗੇ ਉਹ ਕ੍ਰੋਸ ਕੰਟਰੀ ਦੇ ਪਲੇਅਰ ਸੀਗੇ, ਤੇ ਉਹ ਬੜੇ ਵੱਡੇ ਜ਼ਬਰਦਸਤ ਸੀਗੇ।
ਅੱਛਾ ਜੀ। ਠੀਕ ਹੈ।
ਜਿਹੜੇ ਮੇਰੇ ਮੈਂ ਜਰਮਨ ਵਾਲੇ ਤਾਇਆ ਜੀ ਦੱਸ ਰਿਹਾ, ਉਹ ਲਾਹੌਰ ਤੋਂ ਦਿੱਲੀ ਤੱਕ ਵੀ ਉਹਨਾਂ ਨੇ ਸਾਰਿਆਂ ਨੂੰ ਹਰਾਇਆ। ਲਾਹੌਰ ਵਾਲੇ ਵੀ ਸੰਨ ਸੰਤਾਲੀ ਤੋਂ ਬਾਅਦ ਵੀ ਲਾਹੌਰ ਜਾ ਕੇ ਕੁਸ਼ਤੀ ਲੜੇ।
ਠੀਕ ਹੈ। ਭਾਜੀ ਇਹ ਫ਼ੌਜੀਆਂ ਦਾ ਪਿੰਡ ਕਹਿ ਸਕਦੇ ਹਾਂ ਕਿ ਮਤਲਬ ਮੈਨੂੰ ਲੱਗਦਾ ਪੰਜਾਬ 'ਚ ਪਹਿਲਾ ਹੀ ਪਿੰਡ ਹੋਊਗਾ।
ਪਿੰਡ ਸਾਰਾ, ਹਾਂ ਇਹ ਵੀ ਕਹਿ ਸਕਦੇ ਹਾਂ, ਲੇਕਿਨ ਜਿਹੜੇ ਸਾਡੇ ਪਰਿਵਾਰ ਦੇ ਭਲਵਾਨ ਹੋਏ ਆ, ਵੀਰ ਸਿੰਘ ਪਹਿਲਵਾਨ ਜੀ, ਜਿਹੜੇ ਲਾਹੌਰ ਤੋਂ ਲੈ ਕੇ ਦਿੱਲੀ ਤੱਕ ਜਿਹਨਾਂ ਨੇ ਜਿੱਤਿਆ ਸਾਡੇ ਤਾਇਆ ਜੀ ਕੋਲ, ਉਹਨਾਂ ਤੋਂ ਪ੍ਰੇਰਿਤ ਹੋ ਕੇ ਮੇਰੇ ਡੈਡੀ ਜੀ ਤੇ ਚਾਚਾ ਜੀ ਨੇ ਉਹਨਾਂ ਤੋਂ ਕੁਸ਼ਤੀ ਸਿੱਖੀ।
ਹਾਂਜੀ। ਅੱਛਾ ਜੀ। ਹਾਂ। ਮੈਨੂੰ ਲੱਗਦਾ ਤੁਸੀਂ ਵੀ ਭਲਵਾਨੀ ਕੀਤੀ ਹੈ।
ਹਾਂਜੀ, ਮੈਂ Army 'ਚ ਰੈਸਲਿੰਗ ਕੋਚ ਵੀ ਰਿਹਾ।
ਅੱਛਾ ਜੀ।
ਹਾਂ, ਮੀਸਾ ਮਾਰੀ ਮੈਂ ਈਸਟਰਨ ਕਮਾਂਡ ਦਾ ਕੋਚ ਸੀਗਾ ਰਿਟਾਇਰਡ ਹੋਣ ਤੋਂ ਪਹਿਲੇ।
ਅੱਛਾ ਜੀ। ਅੱਛਾ ਜੀ।
ਪੈਨਸ਼ਨਾਂ ਦੀ ਵਾਰ ਮੈਂ ਕੁਸ਼ਤੀ ਦਾ ਔਰ ਬਾਕਸਿੰਗ ਦਾ Gold medal ਵੀ Army 'ਚ।
ਓਕੇ।
ਤੇ ਬਾਕੀ ਅਸੀਂ ਤੇ ਮੈਂ ਵੀ ਕਾਰਗਿਲ ਦੇ ਟਾਈਮ ਤੇ Army ਸੀਗਾ।
ਅੱਛਾ ਜੀ।
ਉਸ ਲਈ ਮੈਂ ਜੰਗ ਬਲਾੜੀ ਮੈਂ ਕੈਂਪ 'ਚੋਂ ਆਇਆ ਸੀਗਾ, ਫੁੱਲ ਤਾਕਤ ਸੀਗਾ।
ਅੱਛਾ ਜੀ।
ਤੇ ਮੇਰੇ ਤਾਇਆ ਜੀ ਦੇ ਬੇਟੇ, ਚਾਚਾ ਜੀ ਦੇ ਬੇਟੇ ਸਾਰੇ ਹੋਰ ਵੀ Army ਸੀਗੇ ਅਲੱਗ-ਅਲੱਗ ਪੋਸਟਾਂ ਤੇ।
ਇੱਕ ਤੁਹਾਡੇ ਕਹਿੰਦੇ ਸੱਟ ਵੀ ਲੱਗੀ ਸੀ ਜਦੋਂ Army ਦੇ ਵਿੱਚ।
ਹਾਂ, ਮੈਂ ਥੋੜਾ ਜਿਹਾ ਜ਼ਖਮੀ ਹੋ ਗਿਆ ਰਜੌਰੀ ਦੇ ਵਿੱਚ, ਉੱਥੇ ਗ੍ਰਨੇਡ ਫਟਿਆ ਥੋੜਾ ਜਿਹਾ ਮੇਰੇ ਲੱਗ ਗਈ ਸੀ ਇੱਥੇ, ਤੇ ਕੰਡਮ ਹੋਇਆ ਥੋੜਾ ਜਿਹਾ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਪਰ ਦੇਸ਼ ਭਗਤੀ ਹੈ, ਦੇਸ਼ ਦਾ ਪਿਆਰ ਹੈ, ਬੜੇ ਸੋਹਣਾ ਫਿੱਟ ਹੈ ਮੈਂ ਹੁਣ ਵੀ।
ਠੀਕ ਹੈ ਜੀ।
ਹੁਣ ਵੀ ਮੈਂ ਪ੍ਰੈਕਟਿਸ ਕਰਦਾ, ਜਿੰਮ ਜਾਂਦਾ।
ਅੱਛਾ ਜੀ।
ਸਾਡੇ ਅਜੇ ਡੋਗਰਾ ਜੀ Army ਚੋਂ ਆਏ, ਉਹਨਾਂ ਨੇ ਜਿੰਮ ਖੋਲ੍ਹੀ ਹੈ, ਚੰਗੀ ਵਧੀਆ ਜਿੰਮ ਖੋਲ੍ਹੀ ਹੈ ਉਹਨਾਂ ਨੇ ਚਾਲੀ ਪੰਜਾਹ ਲੱਖ ਰੁਪਏ ਲਾ ਕੇ।
ਅੱਛਾ ਜੀ। ਅੱਛਾ ਜੀ।
ਤੇ ਮੈਂ ਸਵੇਰੇ ਜਿੰਮ ਵੀ ਕਰਦਾ ਉੱਥੇ।
ਤੇ ਭਾਜੀ ਕਹਿੰਦੇ ਤੁਸੀਂ।
ਮੁੱਛਾਂ ਵਾਲੇ ਆ ਤੇ Army ਚੋਂ ਆਏ ਮੇਰੇ ਮਾਮਾ ਜੀ ਦੇ ਬੇਟੇ ਬਲਡੇ ਤੋਂ ਜਤਿੰਦਰ ਸਿੰਘ ਆ।
ਹਾਂਜੀ। ਇਹ ਵੀ Army 'ਚ ਸੀਗੇ ਜੀ?
ਹਾਂਜੀ, ਇਹ ਵਰਲਡ ਛਿੰਝ ਕਮੇਟੀ ਦੇ ਪ੍ਰਧਾਨ ਹੈ।
ਅੱਛਾ ਜੀ।
ਮੈਂ Army ਦੇ ਵਿੱਚ ਈਸਟਰਨ ਕਮਾਂਡ ਦਾ ਰਸਲਿੰਗ ਕੋਚ ਰਿਹਾ ਮੀਸਾ ਮਾਰੀ ਦੋ ਹਜ਼ਾਰ ਛੇ ਸੱਤ ਦੇ ਵਿੱਚ।
ਅੱਛਾ ਜੀ। ਅੱਛਾ ਜੀ।
ਅੱਗੇ ਆ ਜਿਹੜੀ ਸਾਡੀ ਅਕੈਡਮੀ ਹੈ, ਇਹ ਬੱਚੇ ਜਿਹੜੇ ਸਾਡੇ ਤੋਂ ਸਿੱਖਦੇ ਆ ਇਹ ਆਪਣਾ ਤਬਲਾ ਤੇ ਹਾਰਮੋਨੀਆ ਤੇ ਗੁਰਬਾਣੀ ਵਿਚਾਰ, ਜਿਹੜੇ ਸਿੱਖੀ ਨਾਲ ਪਿਆਰ ਕਰਨ ਵਾਲੇ ਬੱਚੇ ਉਹ ਆ।
ਠੀਕ ਹੈ ਜੀ। ਅੱਛਾ ਜੀ।
ਬਲਜਿੰਦਰ ਭਾਜੀ ਪ੍ਰਿੰਸੀਪਲ ਨੇ, ਦਸੂਹੇ ਤੋਂ ਸਿਖਾਉਣ ਆਉਂਦੇ ਆ ਮੰਗਲਵਾਰ ਤੇ ਸ਼ੁੱਕਰਵਾਰ ਨੂੰ।
ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ।
ਅੱਗੇ ਆ ਭਾਜੀ ਮੇਰੇ ਵੀ ਛੋਟੇ ਕਜ਼ਨ ਨੇ, ਜੇ ਚਸ਼ਮੇ ਵਾਲੇ ਬੇਟੇ ਨਾਲ ਹੈਗੇ ਸਵੀਡਨ ਦਿਨੇਸ਼ ਜੀ।
ਅੱਛਾ ਜੀ। ਅੱਛਾ ਜੀ।
ਇਹ ਤੀਹ ਕੁ ਸਾਲ ਤੋਂ ਪਹਿਲੇ ਇੰਜੀਨੀਅਰ ਸੀਗੇ ਨੋਇਡਾ, ਹੁਣ ਇਹ ਕੰਪਨੀ ਤਰਫੋਂ ਸਵੀਡਨ ਨੇ।
ਅੱਛਾ ਜੀ।
ਇਹ ਬੱਚੇ ਜਿਹੜੇ ਸਾਡੇ ਜਿਮ ਕਰਦੇ, ਪ੍ਰੈਕਟਿਸ ਸਿੱਖਦੇ, ਉਹ ਨੇ।
ਅੱਛਾ ਜੀ।
ਅੱਗੇ ਆ ਮੇਰੇ ਪਿਤਾ ਜੀ ਜਿਨ੍ਹਾਂ ਨੇ ਗੁਰਜ ਫੜਿਆ ਉੱਪਰ, ਇਹ ਸੂਬੇਦਾਰ ਮੇਜਰ ਉਹਨਾਂ ਦੀ ਕੈਪਟਨ ਦਿਲਾਵਰ ਸਿੰਘ ਸਰਪੰਚ ਸਿੱਖ ਏਸ਼ੀਅਨ।
ਅੱਛਾ ਜੀ, ਸਾਹਮਣੇ। ਟੀਚਰ ਨਾਲ ਪਿਆਰ ਆ ਤੁਹਾਨੂੰ।
ਹਾਂ, ਮੈਂ ਆਪਣੇ ਮਨ ਤੋਂ ਕਰਦਾ ਤੇ ਇਸ ਕਰਕੇ ਮੈਂ ਇਕੱਲਾ ਹੀ ਇਹ ਸੇਵਾ ਕਰਦਾ।
ਠੀਕ ਹੈ ਜੀ।
ਜਿੰਨੀ ਮੇਰੇ 'ਚ ਹਿੰਮਤ ਹੁੰਦੀ, ਮੈਂ ਬੰਦੇ ਬੁਲਾ ਕੇ, ਲੇਬਰ ਲਾ ਕੇ ਓਨੇ ਪੈਸੇ ਲਾ ਦਿੰਦਾ।
ਠੀਕ ਹੈ ਜੀ।
ਹਾਂ, ਮੈਂ ਕੋਸ਼ਿਸ਼ ਕਰਦਾ ਸਰਕਾਰੀ ਸੰਸਥਾ ਜਾਂ ਪਿੰਡ ਦੀ ਜਿਹੜੀ ਫ੍ਰੀ ਜਗ੍ਹਾ ਮੈਂ ਉੱਥੇ ਸੇਵਾ ਕਰਾਂ, ਕਿਉਂਕਿ ਬਾਕੀ ਤਾਂ ਲੋਕਾਂ ਦੀ ਆਪਣੀ ਮਰਜ਼ੀ ਹੈ।
ਹਾਂਜੀ।
ਜੇ ਉਹ ਕੋਈ ਕਹੇ ਵੀ ਸਾਡੀ ਕਰਾ ਦੇ ਤਾਂ ਮੈਂ ਆਪਣੇ ਕੋਲੋਂ ਖਰਚਾ ਕਰਕੇ ਕਰਾ ਵੀ ਦਿੰਦਾ।
ਬਿਲਕੁਲ। ਠੀਕ ਹੈ ਜੀ।
ਪਰ ਇਹ ਜਿੰਨੀ ਮੈਂ ਗਾਰਡਨਿੰਗ ਕਰ ਰਿਹਾ, ਮੈਂ ਨਰਸਰੀ ਵੀ ਆਪਣੀ ਤਿਆਰ ਕਰਦਾ, ਪੌਦ ਵੀ ਆਪ ਲਾਉਂਦਾ।
ਹਾਂਜੀ।
ਤੇ ਜਦੋਂ ਪੌਦੇ ਵੱਡੇ ਹੋ ਜਾਂਦੇ, ਫਿਰ ਇਹ ਮੈਂ ਸਰਕਾਰੀ ਸੰਸਥਾ ਜਾ ਕੇ ਜਾਂ ਜਦੋਂ ਵੈਟਰਨਰੀ ਹਸਪੀਟਲ ਡਿਸਪੈਂਸਰੀ, ਉੱਥੇ ਮੈਂ ਆਪਣੇ ਪੌਦੇ ਵੀ ਲਾਉਂਦਾ, ਫੁੱਲ ਵੀ ਲਾਉਂਦਾ।
ਠੀਕ ਹੈ ਜੀ।
ਹਾਂਜੀ, ਇੱਦਾਂ ਦਾ ਮੇਰਾ ਮਿਸ਼ਨ ਹੈ।
ਠੀਕ ਹੈ ਜੀ, ਬਹੁਤ ਵਧੀਆ ਭਾਜੀ।
ਤੇ ਬਾਕੀ ਸਰ ਇਹ ਸਾਡਾ ਪਿੰਡ ਜਿਹੜਾ ਹੈਗਾ, ਇਹ ਤਕਰੀਬਨ ਨੱਬੇ ਤੋਂ ਪਚਾਨਵੇਂ ਪਰਸੈਂਟ।
ਭਾਈ ਸਾਹਿਬ ਉਹਨਾਂ ਨਾਲ ਚੱਲੇ ਆ ਇੱਕ ਪਿੰਡ ਦੀ ਗੇੜੀ ਮਾਰਨ, ਦੱਸਣਗੇ। ਭਾਜੀ, ਆਹ ਪਿੱਪਲ ਪੁਰਾਣਾ ਜੀ?
ਹਾਂਜੀ, ਇਹ ਬਹੁਤ ਪੁਰਾਣਾ ਪਿੱਪਲ ਹੈ ਜੀ। ਇਹ ਸਾਹਮਣੇ ਇੱਥੇ ਮੰਦਿਰ ਆ ਸਾਡਾ, ਆਹ ਜਿਹੜਾ ਮੰਦਿਰ ਜੀ ਬਹੁਤ ਪੁਰਾਣਾ ਮੰਦਿਰ ਹੈ ਸਾਡਾ।
ਅੱਛਾ ਜੀ। ਅੱਛਾ ਜੀ।
ਇਹ ਸ਼ਿਵਜੀ ਭਗਵਾਨ ਜੀ ਦਾ ਮੰਦਿਰ ਹੈ। ਅੱਗੇ ਆ ਦੁੱਧ ਡੈਰੀ ਸੰਦਰ ਸਾਹਿਬ ਦੀ, ਇਹ ਸਾਡੇ ਆਂਟੀ ਬੈਠੇ ਨੇ, ਇਹ ਇਹ ਸਬਜ਼ੀ ਇੱਥੇ ਰੱਖਦੇ ਨੇ।
ਠੀਕ ਹੈ ਜੀ।
ਹਾਂਜੀ, ਇਹ ਮੰਦਿਰ ਹੈ ਸਾਡਾ।
ਓਕੇ। ਬਾਜ਼ਾਰ ਕਾਫੀ ਵੱਡਾ ਆ ਭਾਜੀ।
ਹਾਂਜੀ, ਬਾਜ਼ਾਰ ਬਹੁਤ ਵੱਡਾ ਜੀ, ਪੰਜਾਹ ਸੱਠ ਪਿੰਡ ਲੱਗਦੇ ਇਸ ਬਾਜ਼ਾਰ ਨੂੰ।
ਅੱਛਾ ਜੀ।
ਜਿਹੜਾ ਮੰਦਿਰ ਦਾ ਅਸਲੀ ਰਸਤਾ ਜੀ, ਉਹ ਵੱਡਾ ਰਸਤਾ ਆਇਆ ਇੱਦਾਂ ਗਿਆ ਮੰਦਿਰ ਨੂੰ, ਉਹ ਛੋਟ ਰਸਤਾ ਪੁਰਾਣਾ ਰਸਤਾ ਆ।
ਠੀਕ ਹੈ ਜੀ।
ਇਹ ਸਾਡੀ ਮਾਰਕੀਟ ਹੈ ਜੀ, ਇਹ ਦਸੂਹੇ ਤੋਂ ਕਮਾਈ ਦੇਵੀ ਨੂੰ ਰੋਡ ਜਾਂਦਾ।
ਇਹ ਕਾਫੀ ਵੱਡੀ ਮਾਰਕੀਟ ਆ ਭਾਜੀ।
ਹਾਂਜੀ, ਬਹੁਤ ਵੱਡੀ ਹੈ ਜੀ। ਤੇ ਇਹ ਕਮਾਈ ਦੇਵੀ ਤੋਂ ਅੱਗੇ ਫਿਰ ਤਲਵਾੜੇ ਨੂੰ ਤੇ ਹਰਿਆਣੇ ਨੂੰ ਜਾ ਸਕਦੇ ਉਧਰੋਂ। ਹਾਂਜੀ, ਪਿੱਛੋਂ ਇਹ ਦਸੂਹੇ ਤੋਂ ਆ ਰਿਹਾ।
ਉਹਨਾਂ ਨੇ ਘਰ ਬਹੁਤ ਵਧੀਆ ਬਣਾਏ ਹੋਏ।
ਹਾਂਜੀ, ਬਹੁਤ ਸਾਰੀਆਂ ਵਧੀਆ ਕੋਠੀਆਂ ਹੈਗੀਆਂ, ਦੇਖੋ ਤੁਸੀਂ, ਸਾਰਾ ਖੁਸ਼ਹਾਲ ਹੈ ਪਿੰਡ। ਮੇਰੇ ਘਰ ਉੱਧਰ ਸਾਹਮਣੇ ਆ, ਪਰ ਉਹ ਪਪੂਲਰਾਂ 'ਚ ਨਜ਼ਰ ਨਹੀਂ ਆ ਰਿਹਾ। ਕੋਠੀਆਂ ਦੇਖੋ ਕਿੰਨੀਆਂ ਵੱਡੀ ਵੱਡੀਆਂ, ਦੋ ਡੇਢ ਡੇਢ ਦੋ ਦੋ ਢਾਈ ਢਾਈ ਕਰੋੜ ਦੀ ਇੱਕ ਕੋਠੀ ਹੈ ਜੀ। ਇੱਕ ਹਿੱਸਾ ਮਹੱਲਾ ਇਹ ਨਰੇ- ਨਰੇਸ਼ ਕੁਮਾਰ ਜੀ ਦਾ ਇਹਦੇ ਵਿੱਚ ਘਰ ਹੈ।
ਅੱਛਾ ਜੀ। ਅੱਛਾ ਜੀ।
ਆਹ ਘਰ ਸੀ ਨਰੇਸ਼ ਕੁਮਾਰ ਜੀ ਦੇ। ਇਹ ਸਾਡੇ ਸਰ ਜੀ ਸਾਡੀ ਫੈਮਿਲੀ ਦੇ ਘਰ ਸਾਰੇ ਸਟਾਰਟ ਹੋ ਗਏ ਆ।
ਅੱਛਾ ਜੀ।
ਤੇ ਇੱਥੇ ਹੀ ਹੁਣ ਤੁਹਾਨੂੰ ਸਾਰੇ ਕਰਨਲ, ਜਨਰਲ, ਬ੍ਰਿਗੇਡੀਅਰ ਸਾਰੇ ਮਿਲਣੇ। ਉਹ ਘਰ ਜੀ ਮੇਜਰ ਸਾਹਿਬ ਹੈ ਲਾਲ ਕੋਠੀ ਵਾਲਾ।
ਅੱਛਾ ਜੀ।
ਆ ਜੀ ਜਨਰਲ ਸਾਹਿਬ ਦੇ ਜਿਹੜੇ ਪੋਤਾ ਸਾਹਿਬ ਸੀਗੇ, ਆਈਟੀਬੀ ਵਿੱਚ ਇੰਸਪੈਕਟਰ ਰਿਟਾਇਰਡ ਹੋਏ, ਇਹਨਾਂ ਦਾ ਮੁੰਡਾ ਮੇਜਰ ਸਾਹਿਬ ਹੈ।
ਅੱਛਾ ਜੀ।
ਇਹਨਾਂ ਦਾ ਵੱਡਾ ਭਰਾ ਕਰਨਲ ਜਿਹੜੇ ਉੱਥੇ ਰਹਿੰਦੇ ਨੇ ਆਪਣੇ ਪਠਾਨਕੋਟ।
ਅੱਛਾ ਜੀ।
ਇਹ ਕੋਆਰਡੀਨੇਟਰ ਨੇ ਪੰਜਾਬ ਅਕੈਡਮੀ ਦੇ, ਅਕਾਲ ਅਕੈਡਮੀ ਦੇ, ਵਾਈਫ ਇਹਨਾਂ ਦੀ ਪ੍ਰਿੰਸੀਪਲ ਹੈ। ਇਹ ਇਹਨਾਂ ਦੇ ਪਿਤਾ ਜੀ ਸੂਬੇਦਾਰ ਸਾਧੂ ਸਿੰਘ। ਇਹ ਜਰਮਨ ਵਾਲੇ ਜਿਹੜੇ ਅਠਤਾਲੀ ਸਾਲ ਤੋਂ ਰਹਿੰਦੇ।
ਅੱਛਾ ਜੀ।
ਉਹ ਮੇਰਾ ਘਰ ਆ, ਉਹ ਚਾਚਾ ਜੀ ਦਾ ਗੇਟ ਹੈ ਜਿਹੜੇ ਏਸ਼ੀਅਡ ਨੇ। ਤੇ ਜਿਹੜੇ ਚਾਚਾ ਤਾਇਆ ਜੀ ਦਾ ਬੇਟਾ ਆਪਣਾ ਜਿਹੜਾ Army ਸੂਬੇਦਾਰ, ਉਹਦੀ ਆਹ ਕੋਠੀ ਹੈ ਜੀ।
ਅੱਛਾ ਜੀ।
ਇਹ ਦਸ ਪੰਦਰਾਂ ਸਾਲ ਪਹਿਲੇ ਉਹਨਾਂ ਨੇ ਬਣਾਈ ਹੈ। ਤੇ ਅੱਗੇ ਤੁਹਾਨੂੰ ਆਹ ਛੋਟਾ ਜਿਹਾ ਜਿਹੜੀ ਦੇਸ਼ ਦੀ ਸੇਵਾ ਅਸੀਂ ਕੀਤੀ ਹੈ ਉਹਦਾ ਤੁਹਾਨੂੰ ਦਿਖਾ ਦਈਏ। ਇਹ ਹੈਗਾ ਜੀ ਕੈਪਟਨ ਦਲਾਵਰ ਸਿੰਘ ਏਸ਼ੀਅਡ, ਜਿਹੜੇ ਉੱਨੀ ਸੌ ਸੱਤਰ ਬੈਂਕਾਕ ਕੁਸ਼ਤੀ ਲੜ ਕੇ ਆਏ।
ਅੱਛਾ ਜੀ।
ਤੁਹਾਨੂੰ ਉਹਨਾਂ ਦਾ ਮਾੜਾ ਜਿਹਾ ਦਿਖਾ ਦਿੰਦੇ ਆ। ਤੇ ਅੱਜ ਜੇ ਤੁਸੀਂ ਮਿਲਣਾ ਚਾਹੁੰਦੇ ਮਿਲਾ ਵੀ ਦਿਆਂਗੇ।
ਨਹੀਂ।
ਇਹ ਸਾਡੀ ਦਾਣਾ ਮੰਡੀ ਹੈ ਜੀ। ਹਾਂਜੀ, ਇਹ ਸਾਡੀ ਅੱਗੇ ਦਾਣਾ ਮੰਡੀ ਆ ਗਈ ਹੈ। ਤੇ ਉਹ ਸਾਡਾ ਸਰਕਾਰੀ ਸਕੂਲ ਹੈ ਜੀ।
ਅੱਛਾ ਜੀ।
ਇਹ ਸਾਡਾ ਫੋਕਲ ਪੁਆਇੰਟ ਹੈ ਜਿਹੜੀ ਦਾਣਾ ਮੰਡੀ ਹੈ, ਉਹ ਸਾਡਾ ਡਿਸਪੈਂਸਰੀ ਹੈ। ਤੇ ਅੱਗੇ ਉਧਰ ਵੈਟਰਨਰੀ ਹਸਪੀਟਲ ਹੈ ਜਿੱਥੇ ਅਸੀਂ ਸਫਾਈਆਂ ਕਰਾ ਕੇ ਪੌਦੇ ਲਾਏ ਆ। ਤੇ ਇੱਥੇ ਜ਼ਮੀਨ ਵੀ ਕਾਫੀ ਮਹਿੰਗੀ ਹੈ ਜੀ, ਇੱਥੇ ਆ ਤਿੰਨ ਲੱਖ ਰੁਪਇਆ ਮਰਲਾ ਜ਼ਮੀਨ ਹੈ ਜੀ।
ਅੱਛਾ ਜੀ।
ਤੇ ਉਹ ਦਸੂਹੇ ਔਰ ਪਟਿਆਲੇ ਜ਼ਮੀਨ ਸਸਤੀ ਹੈ, ਮੈਂ ਪਤਾ ਕੀਤਾ ਸਵਾ ਦੋ ਢਾਈ ਲੱਖ ਨੂੰ ਮਿਲ ਜਾਂਦਾ ਉੱਥੇ। ਆਹ ਸਾਡਾ ਜੀ ਜਿਹੜੇ ਸ਼ਹੀਦ ਲਾਂਸ ਨਾਇਕ ਨਰੇਸ਼ ਕੁਮਾਰ ਜੀ ਸ਼ੌਰਿਆ ਚੱਕਰ ਜੀ, ਉੱਨੀ ਸੌ ਤਿਰਾਸੀ ਤਿਰਾਨਵੇਂ ਦੇ ਵਿੱਚ ਸ਼ਹੀਦ ਹੋਏ ਸੀਗੇ।
ਅੱਛਾ ਜੀ।
ਹਾਂਜੀ ਵੀਰ ਜੀ, ਜੀ ਸ਼ਹੀਦ ਲਾਂਸ ਨਾਇਕ ਨਰੇਸ਼ ਕੁਮਾਰ ਜੀ ਸ਼ੌਰਿਆ ਚੱਕਰ ਜੀ।
ਅੱਛਾ ਜੀ।
ਉੱਨੀ ਸੌ ਤਿਰਾਨਵੇਂ ਦੇ ਵਿੱਚ ਇਹ ਜੰਮੂ ਕਸ਼ਮੀਰ 'ਚ ਪੋਸਟਿੰਗ ਸੀਗੇ।
ਅੱਛਾ ਜੀ।
ਉੱਥੇ ਇਹਨਾਂ ਦੀ ਮਿਲਟੈਂਟਾਂ ਨਾਲ ਆਹਮਣੇ ਸਾਹਮਣੇ ਫਾਇਰਿੰਗ ਹੋ ਰਹੀ ਸੀਗੀ।
ਅੱਛਾ ਜੀ।
ਉਸ ਦੌਰਾਨ ਇਹਨਾਂ ਨੂੰ ਇਹ ਬਰਸਟ ਲੱਗ ਗਿਆ ਸੀਗਾ।
ਅੱਛਾ ਜੀ।
ਉਸ ਤੋਂ ਬਾਅਦ ਫਿਰ ਇਹਨਾਂ ਨੂੰ ਸ਼ੌਰਿਆ ਚੱਕਰ ਮਿਲਿਆ।
ਅੱਛਾ ਜੀ।
ਸ਼ਹੀਦ ਹੋਣ ਤੋਂ ਬਾਅਦ ਮਰਨੋਂ ਉਪਰੰਤ।
ਠੀਕ ਆ।
ਫਿਰ ਉਹਨਾਂ ਦੇ ਪਰਿਵਾਰ ਨੇ ਉਹਨਾਂ ਦੀ ਯਾਦਗਾਰੀ ਲਈ ਗੇਟ ਬਣਾਇਆ, ਪਿੰਡ ਦੇ ਸਹਿਯੋਗ ਦਿੱਤਾ। ਹੁਣ ਸਵੇਰੇ ਸ਼ਾਮ ਅਸੀਂ ਆਉਂਦੇ ਹਾਂ, ਬੱਚੇ ਇੱਥੇ ਬਾਹਰ ਸਵੇਰੇ ਪ੍ਰੈਕਟਿਸ ਕਰਨ ਆਉਂਦੇ, ਸ਼ਾਮ ਨੂੰ ਆਉਂਦੇ।
ਅੱਛਾ ਜੀ। ਭਾਜੀ ਫੈਸਿਲਿਟੀ ਪਿੰਡ 'ਚ ਪੂਰੀ ਆ?
ਤਕਰੀਬਨ ਪੂਰੀ ਹੈ ਸਰ।
ਮਤਲਬ ਮ- ਮੰਡੀ ਵੀ ਆ, ਸੁ- ਅਹ ਸੁਵਿਧਾ ਕੇਂਦਰ ਵੀ ਆ, ਡਿਸਪੈਂਸਰੀ ਵੀ ਆ।
ਹਾਂਜੀ ਹਾਂਜੀ, ਉਹ ਵੈਟਰਨਰੀ ਹਸਪੀਟਲ ਹੈ ਸਰ।
ਅੱਛਾ ਜੀ।
ਜਿੱਥੇ ਮੈਂ ਪਹਿਲੇ ਤੁਹਾਨੂੰ ਦੱਸਿਆ, ਮੈਂ ਮੌਕਾ ਮਿਲਦਾ ਡਾਕਟਰ ਸਾਹਿਬ ਸ਼ਾਇਦ ਆਇਆ ਤੁਹਾਨੂੰ ਮਿਲਾ ਦਿੰਦੇ ਇੱਕ ਦੋ ਮਿੰਟ।
ਜੀ।
ਉਹ ਡਿਸਪੈਂਸਰੀ 'ਚ ਵੀ ਮੈਂ ਪੌਦੇ ਲਵਾਏ ਆ, ਵੈਟਰਨਰੀ ਹਸਪੀਟਲ 'ਚ ਵੀ ਲਵਾਏ ਆ।
ਠੀਕ ਆ।
ਇਹ ਦਾਣਾ ਮੰਡੀ ਸਰ ਮੇਰੇ ਹਿਸਾਬ ਨਾਲ ਚਾਲੀ ਕੁ ਸਾਲ ਪਹਿਲੇ ਬਣਿਆ ਸੀ ਸ਼ੈੱਡ ਜਿਹੜਾ।
ਅੱਛਾ ਜੀ।
ਐਵਰੇਜ ਜਦੋਂ ਅਸੀਂ ਛੋਟੇ ਸੀਗੇ ਅੱਠ ਅੱਠ ਦਸ ਦਸ ਸਾਲ ਦੇ।
ਭਾਜੀ ਹੁਣ ਇਹ ਪ੍ਰੇਰਿਤ ਕਰਦੇ ਹੋ ਬੱਚਿਆਂ ਨੂੰ ਕਿ ਜਿਹੜੇ ਹੁਣ ਵਾਲੀ ਜਨਰੇਸ਼ਨ ਵਾ ਕਿ ਉਹ Army 'ਚ ਜਾਵੇ?
ਬਿਲਕੁਲ ਸਰ, ਇੱਕ ਬੱਚਾ ਹੁਣ ਵੀ ਮੈਂ ਆਪਣਾ ਮੇਰਾ ਭਤੀਜਾ ਲੱਗਦਾ ਤਾਇਆ ਚਾਚਿਆਂ ਵਿੱਚੋਂ, ਉਹ ਫਰੀਦਕੋਟ ਜਸਵਿੰਦਰ ਭਾਜੀ ਹੈ, ਉਹ ਆਪਣੀ ਅਕੈਡਮੀ ਚਲਾਉਂਦੇ ਆ ਉੱਥੇ, ਫਲਾਈਂਗ ਸਿੱਖ ਅਕੈਡਮੀ।
ਜੀ। ਕਿਉਂਕਿ ਅਗਨੀਵੀਰ ਕਰਕੇ ਬਹੁਤ ਲੋਕੀ ਨਿਰਾਸ਼ ਹੋ ਗਏ।
ਨਹੀਂ ਉਹ ਸਰ ਗੱਲ ਇਹ ਹੈਗੀ, ਮੈਂ Army ਚੋਂ ਹੀ ਆਇਆ, ਉਹ ਕਿਸੇ ਨਾ ਕਿਸੇ ਕਾਰਨ ਕੁਛ ਹੱਦ ਤੱਕ ਸਹੀ ਵੀ ਹੈ।
ਅੱਛਾ।
ਉਹ ਇਹ ਨਹੀਂ ਹੈਗਾ ਕਿ ਹਵਾ ਤੇ ਰਾਜਨੀਤੀ ਵਿੱਚ ਕੁਝ ਗੱਲਾਂ ਬੋਲ ਦਿੰਦੀ ਹੈ। ਅਗਨੀਵੀਰ ਦਾ ਮਤਲਬ ਹੈ ਕਈ ਬੰਦੇ ਸਾਡੇ ਜੋਬ ਕਰਨ ਜਾਂਦੇ Army ਤੇ, ਉਹ ਨੌਕਰੀ ਛੱਡ ਕੇ ਆ ਜਾਂਦੇ, ਨਹੀਂ ਕਰਨੀ ਚਾਹੁੰਦੇ।
ਅੱਛਾ।
ਇੱਕ ਤਾਂ ਉਹਨਾਂ ਲਈ ਬੈਨੀਫਿਟ ਹੈ ਕਿ ਉਹ ਆ ਸਕਦੇ ਆਰਾਮ ਨਾਲ, ਵੀ ਜਿਹੜੇ ਕਰਨੀ ਚਾਹੁੰਦੇ ਉਹ ਕਰ ਸਕਦੇ।
ਠੀਕ ਹੈ। ਹਾਂ ਜੀ।
ਬਾਕੀ ਪਰਸੈਂਟੇਜ ਮੇਰੇ ਖਿਆਲ ਪੱਚੀ ਸੀ, ਹੁਣ ਪੰਜਾਹ ਕਰਤੀ।
ਅੱਛਾ।
ਉਹਦੇ 'ਚ ਇਹ ਹੈਗਾ ਕਿ ਜਿਹੜਾ ਬੱਚਾ ਵੀ ਮੰਨ ਲਓ ਕਿਸੇ ਕਾਰਨ ਫਿੱਟ ਨਹੀਂ ਹੈ ਤੇ ਉਹ ਬੱਚਾ ਵੀ ਆ ਕੇ ਤਾਂ ਕੋਈ ਹੋਰ ਜੋਬ ਵੀ ਕਰ ਸਕਦਾ। ਤੇ ਜਿਹੜੇ ਬਿਲਕੁਲ ਸਪੈਸ਼ਲ ਹੈ ਤਾਂ ਵਧੀਆ।
ਠੀਕ ਆ।
ਵੈਸੇ ਮੇਰੀ ਇੱਕ ਧਾਰਨਾ, ਕੋਈ ਜਿੱਦਾਂ ਮਰਜ਼ੀ ਸੋਚੇ, ਮੇਰੀ ਧਾਰਨਾ ਅਗਰ ਤੁਸੀਂ ਚਾਈਨਾ ਨਾਲ ਤੇ ਤਕੜੇ ਮੁਲਕਾਂ ਨਾਲ ਲੜਾਈ ਅਗਰ ਲੜਨੀ ਹੈ ਤੇ ਸੈਨਿਕ ਨੰਬਰ ਇੱਕ ਚਾਹੀਦਾ, ਸੋਲਿਡ ਚਾਹੀਦਾ, ਟਣਕਾ ਕੇ ਚਾਹੀਦਾ।
ਜੀ। ਜੀ। ਬਿਲਕੁਲ ਜੀ। ਜੀ।
ਪਰ ਜੇ ਗੱਲ ਮੈਂ ਕਹਾਂ, ਜਿੱਦਾਂ ਪਹਿਲੇ ਭਾਈਬੰਦੀ ਹੋ ਜਾਂਦੀ, ਸਿਫਾਰਸ਼ ਹੋ ਜਾਂਦੀ ਸੀ ਜਾਂ ਕੋਈ ਰਿਸ਼ਵਤਖੋਰੀ ਵੀ ਲਾ ਲਓ, ਉੱਦਾਂ ਦੀ ਫੌਜ ਸਾਨੂੰ ਨਹੀਂ ਚਾਹੀਦੀ।
ਹਾਂ। ਠੀਕ ਹੈ ਜੀ।
ਉਹ ਨਾ ਬਿਹਤਰ ਹੈ ਕਿ ਜੇ ਕੋਈ ਸਿਫਾਰਸ਼ੀ ਆ ਵੀ ਗਿਆ, ਕਿਸੇ ਕਾਰਨ ਭਾਈਬੰਦੀ ਨਾਲ ਆ ਵੀ ਗਿਆ, ਤਾਂ ਭਾਈ ਚਾਰ ਸਾਲ ਤੋਂ ਬਾਅਦ ਪਤਾ ਲੱਗ ਜਾਏਗਾ।
ਜੀ। ਜੀ।
ਬਾਕੀ ਉਹ ਕੰਪੀਟੀਸ਼ਨ ਹੈ ਭਾਈ, ਤੇਰੇ 'ਚ ਦਮ ਹੈ ਤੂੰ ਰਹਿ ਨਾ ਉੱਥੇ।
ਬਿਲਕੁਲ।
ਤੇਰੇ 'ਚ, ਮੈਂ ਸਤਾਰਾਂ ਸਾਲ ਨੌਕਰੀ ਕਰਕੇ ਆਇਆ, ਮੇਰਾ ਨਹੀਂ ਦਿਲ ਕੀਤਾ ਵਾ ਗਿਆ।
ਠੀਕ ਆ।
ਕੀ ਪ੍ਰੋਬਲਮ ਹੈ ਇਹਦੇ 'ਚ? ਜਿਹਨੇ ਕਰਨੀ ਹੈ ਕਰੋ, ਹਾਂ ਦਮ ਹੈ, ਕੰਪੀਟੀਸ਼ਨ ਲੜੋ, ਅੱਗੇ ਵਧੋ।
ਕੋਈ ਪ੍ਰੋਬਲਮ। ਅੱਗੇ ਵਧੋ।
ਇਹਦੇ 'ਚ ਕੀ ਪ੍ਰੋਬਲਮ ਹੈਗੀ? ਕੋਈ ਪ੍ਰੋਬਲਮ ਨਹੀਂ ਹੈਗੀ। ਠੀਕ ਹੈ ਨੀ?
ਠੀਕ ਹੈ ਭਾਜੀ।
ਸਾਰੀ ਸਾਰੀਆਂ ਗੱਲਾਂ ਸਰਕਾਰ ਤੇ ਥੋਪ ਦਿੰਦੇ, ਆਪਣੇ ਆਪ 'ਚ ਕੀ ਕੀਤਾ?
ਬਿਲਕੁਲ ਜੀ।
ਜੇ ਅੱਜ ਗੱਲ ਬੋਲੀ ਜਾਏ, ਮੇਰੇ ਪਿਤਾ ਜੀ, ਤਾਇਆ ਜੀ, ਚਾਚਾ ਜੀ ਹੈ, ਉਹਨਾਂ ਨੇ ਕੋਈ ਆਰਕਸ਼ਣ ਤਾਂ ਨਹੀਂ ਲਿਆ, ਮਿਹਨਤ ਕੀਤੀ ਹੈ, ਏਸ਼ੀਆ ਗਏ ਹੈ, ਕੈਪਟਨ ਬਣੇ, ਆਨਰੇਰੀ ਕੈਪਟਨ ਪੈਨਸ਼ਨ ਹੈ। ਪਿਤਾ ਜੀ ਮੇਰੇ ਪਝੱਤਰ ਹਜ਼ਾਰ ਰੁਪਏ ਪੈਨਸ਼ਨ ਲੈ ਰਹੇ।
ਠੀਕ ਹੈ ਜੀ।
ਅੱਗੇ ਅਸੀਂ ਸੀਗੇ, ਸਾਨੂੰ ਕਿਸੇ ਦੀ ਸਿਫਾਰਸ਼ ਦੀ ਲੋੜ ਨਹੀਂ ਪਈ। ਸਾਡੇ ਸੈਂਟਰ ਨੇ, ਡੋਗਰਾ ਰੈਜੀਮੈਂਟ ਨੇ ਕਿਹਾ ਕਿ ਸਾਹਿਬ ਤੁਹਾਡੇ ਬੇਟੇ ਜਵਾਨ ਹੋ ਗਏ, ਭੇਜੋ Army ਜਾਏਂਗੇ। ਅਸੀਂ ਡੋਗਰਾ ਰੈਜੀਮੈਂਟ 'ਚ ਟੈਸਟ ਦਿੱਤੇ, ਅਸੀਂ ਪਾਸ ਹੋਏ, ਨੌਕਰੀ ਕੀਤੀ, ਆ ਗਏ ਘਰ ਨੂੰ।
ਦੇਸ਼ ਦੀ ਸੇਵਾ ਕੀਤੀ।
ਦੇਸ਼ ਦੀ ਸੇਵਾ ਕੀਤੀ। ਆਈਆਂ ਹੀ ਕਰਨੇ ਦੀ ਕੀ ਲੋੜ ਹੈਗੀ? ਮੰਗਣ ਦੀ ਕੀ ਲੋੜ ਹੈਗੀ? ਮੰਗਣ ਦਾ ਕੀ ਮਤਲਬ ਹੈਗਾ ਸਾਨੂੰ? ਹੁਣ ਇੱਕ ਸਵਾ ਮੇਰੀ ਤੇ ਡੈਡੀ ਜੀ ਦੀ ਲੱਖ ਸਵਾ ਲੱਖ ਪੈਨਸ਼ਨ ਹੈ।
ਬਿਲਕੁਲ ਜੀ। ਜੀ।
ਸਾਨੂੰ ਕੁਝ ਨਹੀਂ ਚਾਹੀਦਾ ਫ੍ਰੀ 'ਚ, ਸਾਨੂੰ ਕੋਈ ਆਰਕਸ਼ਣ ਨਹੀਂ ਚਾਹੀਦਾ, ਸਾਨੂੰ ਕੋਈ ਬਿਜਲੀ ਫ੍ਰੀ ਨਹੀਂ ਚਾਹੀਦੀ, ਕੋਈ ਆਟਾ ਨਹੀਂ ਚਾਹੀਦਾ। ਅਸੀਂ ਖੁਦ ਮਿਹਨਤਾਂ ਕੀਤੀਆਂ, ਅਸੀਂ ਲਿਆ ਹੀ ਕੁਝ ਨਹੀਂ। ਮੇਰੇ ਬੱਚੇ ਹੈ। ਦੂਸਰੇ ਸਰਕਾਰਾਂ ਨੂੰ ਜੀ, ਪਾਰਟੀਆਂ ਨੂੰ ਦੋਸ਼ ਦਿੰਦੇ ਆ ਅਸੀਂ। ਮੈਨੂੰ ਕੋਈ ਪ੍ਰੋਬਲਮ ਨਹੀਂ ਸਰਕਾਰ ਤੋਂ, ਮੈਂ thanks ਕਰਦਾ ਸਾਰੀ ਸਰਕਾਰਾਂ ਦੀ, ਆਮ ਆਦਮੀ ਪਾਰਟੀ, ਬੀਜੇਪੀ, ਅਕਾਲੀ ਦਲ, ਮੈਨੂੰ ਕਿਸੇ ਦੀ ਪ੍ਰੋਬਲਮ ਹੀ ਨਹੀਂ ਹੈ।
ਬਿਲਕੁਲ ਜੀ।
ਅਸੀਂ ਆਪਣੀ ਮਿਹਨਤ ਕਰਦੇ, ਕਮਾਨੇ ਖਾਂਦੇ, ਸਾਨੂੰ ਕੀ ਪ੍ਰੋਬਲਮ ਹੈ?
ਬਿਲਕੁਲ।
ਜੇ ਪੰਜਾਹ ਰੁਪਏ ਵਧਾਉਣ ਭਾਵੇਂ ਸੌ ਵਧਾ ਦੇਣ, ਤਾਂ ਕੀ ਫਰਕ ਪਿਆ?
ਆ ਬੰਦਾ ਆਪਣੀ ਮਿਹਨਤ।
ਸਾਨੂੰ ਮੈਡੀਕਲ ਸੁਵਿਧਾ ਦਿੱਤੀ ਹੈ ਸਰ। ਜੇ ਮੈਂ ਆਪਣੀ ਤਾਂ ਮਾਤਾ ਜੀ ਦੀ ਗੱਲ ਕਰਾਂ, ਦੋ ਤਿੰਨ ਸਾਲ ਅਸੀਂ ਇੰਨੀ ਮੈਡੀਕਲ ਸੁਵਿਧਾ ਲੈ ਲਈ ਹੈ।
ਬਿਲਕੁਲ ਜੀ।
ਹੁਣ ਬਿਮਾਰ ਹੋ ਗਿਆ, ਮੈਂ ਵੀ ਹੋ ਗਿਆ ਸੀ, ਆਈਸੀਯੂ ਚ ਰਿਹਾ। ਮਾਤਾ ਜੀ ਦਾ ਹੁਣ ਵੀ ਗੋਡਾ, ਉਹ ਨਾਸਾ ਹਸਪੀਟਲ ਹੈ, ਅੱਜ ਉਹਨੇ ਡਿਸਚਾਰਜ ਹੋਣਾ, ਗੋਡਾ ਬਦਲੋਇਆ, ਦੋ ਢਾਈ ਲੱਖ ਦਾ ਖਰਚਾ।
ਹਾਂਜੀ।
ਸਰਕਾਰ ਦੀ ਇੰਨੀ ਕਿਰਪਾ, ਸਾਡੇ ਤੋਂ ਪੈਸੇ ਤਾਂ ਨਹੀਂ ਲਏ। ਦਸ ਪੰਦਰਾਂ ਲੱਖ ਰੁਪਇਆ ਸਾਡਾ ਜਾਣਾ ਸੀਗਾ, ਕਿੱਥੋਂ ਦਿੰਦੇ ਪੈਸਾ? ਸਰਕਾਰ ਨੇ ਫ੍ਰੀ ਕਰਤਾ। ਤੇ ਜੇ ਕੋਈ ਪੰਜਾਹ ਸੌ ਰੁਪਏ ਚੀਜ਼ ਮਹਿੰਗੀ ਹੋ ਗਈ ਤਾਂ ਉਹਦੇ ਨਾਲ ਹਾਇਰਾਮ ਨਹੀਂ ਕਰਨੀ ਲੋੜ। ਹਾਂ, ਮਿਹਨਤ ਕਰੋ, ਅੱਗੇ ਜਾਓ।
ਬਿਲਕੁਲ ਠੀਕ ਹੈ ਜੀ।
ਜਿੰਨੀ ਦੁਨੀਆ ਖੁਸ਼ਹਾਲ ਹੈ, ਤੁਸੀਂ ਵੀ ਮਿਹਨਤ ਕਰ ਰਹੇ, ਅੱਗੇ ਵਧ ਰਹੇ ਹੋ।
ਬਿਲਕੁਲ ਠੀਕ ਹੈ ਭਾਈ।
ਕੋਈ ਇਦਾਂ ਦਾ ਇਸ਼ੂ ਨਹੀਂ ਹੈਗਾ। ਸਾਡਾ ਦੇਸ਼ ਖੁਸ਼ਹਾਲ ਹੈ, ਮੈਨੂੰ ਇੰਨੀ ਖੁਸ਼ੀ ਹੈ ਕਿ ਸਾਡਾ ਦੇਸ਼ ਪੂਰੀ ਦੁਨੀਆ 'ਚ ਛਾ ਰਿਹਾ।
ਠੀਕ ਹੈ ਭਾਜੀ। ਬਿਲਕੁਲ ਜੀ। ਬਿਲਕੁਲ ਜਾ ਰਿਹਾ ਜੀ, ਹਾਂਜੀ।
ਠੀਕ ਹੈ ਜੀ, ਸਾਰੇ ਵਧੀਆ, ਰਾਜਨੀਤੀ ਸਾਰੇ ਵਧੀਆ, ਸਾਨੂੰ ਕੋਈ ਟੈਨਸ਼ਨ ਨਹੀਂ।
ਠੀਕ ਹੈ ਜੀ।
ਬਾਕੀ ਸਾਨੂੰ ਅਧਿਕਾਰ ਦਿੱਤਾ, ਜਿਹਨੂੰ ਵੋਟ ਪਾਣੀ ਹੈ ਪਾਓ, ਟੈਨਸ਼ਨ।
ਇਹ ਪਿੱਛੇ ਗਾਰਡਨ ਬਹੁਤ ਵਧੀਆ ਬਣਾਇਆ ਆ।
ਹਾਂਜੀ, ਇਹ ਸਰ ਮੈਂ ਇਹ ਸ਼ਾਸ਼ਵਤ ਜੋਗੀ ਖੇਤੀ ਹੈ ਸਰ, ਇਹ ਇਸ ਕਰਕੇ ਹੈ ਵੀ ਇਹਦੇ 'ਚ ਕੋਈ ਵੀ ਕੈਮੀਕਲ ਨਹੀਂ ਹੈ।
ਅੱਛਾ ਜੀ।
ਹੁਣ ਤੁਸੀਂ ਦੇਖੋ, ਆ ਪੱਸੀ ਕੰਢੀ ਦੇ ਵਿੱਚ ਇਹ ਅਨਾਨਾਸ ਹੈ।
ਅੱਛਾ ਜੀ।
ਆਹ ਦੇਖੋ, ਤੁਸੀਂ ਦੇਖਿਆ ਨਹੀਂ ਹੋਣਾ ਕਿ ਇੱਦਾਂ ਪਿੰਡਾਂ 'ਚ ਅਨਾਨਾਸ ਲੱਗਦਾ। ਇਹ ਅਨਾਨਾਸ ਦੇ ਪੌਦੇ ਤਿਆਰ ਹੋ ਗਏ ਜੀ।
ਅੱਛਾ ਜੀ।
ਹੁਣ ਅਨਾਨਾਸ ਲੱਗਣੇ ਬਾਕੀ ਆ। ਦੇਖੋ ਜਿੱਦਾਂ ਰਾਮਾ ਤੋਰੀ ਹੈ, ਆਹ ਰਾਤ ਦੀ ਰਾਣੀ ਹੈ, ਆਹ ਕਿੰਨੂ ਸੰਤਰਾ ਹੈ, ਆਹ ਬਾਕੀ ਬੈਂਗਣ ਹੈਗੇ ਆ।
ਜੀ। ਹਾਂਜੀ।
ਹਾਂਜੀ, ਆਹ ਅੰਬ ਦਾ ਬੂਟਾ ਹੈਗਾ, ਆਹ ਗੇਂਦਾ ਫੁੱਲ ਹੈ।
ਇਹ ਬਿਲਕੁਲ ਬਿਲਕੁਲ ਆਰਗੈਨਿਕ ਹੈ ਨਾ ਜੀ?
ਹੰਡਰਡ ਪਰਸੈਂਟ ਸਰ, ਸੋਲਾਂ ਸਾਲ ਤੋਂ ਤਾਂ ਨਹੀਂ ਬੈਠਾ ਇੱਥੇ।
ਅੱਛਾ ਜੀ।
ਆਹ ਦੇਖੋ ਤੁਸੀਂ, ਅਨਾਰ ਭਰੇ ਪਏ ਆ।
ਇਹ ਛੋਟੇ ਪੌਦੇ ਆ ਜੀ ਕਿਸੇ ਦੋ ਦੋ ਸਾਲ ਦੇ।
ਅੱਛਾ ਜੀ।
ਆਹ ਕ੍ਰਿਸਮਸ ਟਰੀ ਹੈ, ਕੇਲੇ ਦੇ ਪੌਦੇ ਹੈਗੇ ਆ। ਆਹ ਦੇਖੋ ਤੁਸੀਂ ਇੱਧਰ ਸੇਬ ਹੈ, ਇਹਦੀ ਕਟਿੰਗ ਹੋ ਗਈ, ਅਗਲੇ ਸਾਲ ਸ਼ਾਇਦ ਲੱਗ ਜਾਣਗੇ।
ਅੱਛਾ ਭਾਜੀ, ਸੇਬ ਹੀ ਲਾਇਆ ਨਾ, ਇਹ ਚੀਜ਼ ਬੜੀ ਅਨੋਖੀ ਜੀ ਆਪਣੇ ਪੰਜਾਬ ਦੇ ਵਿੱਚ ਹੈ ਨਾ ਲੱਗਦਾ।
ਹਾਂਜੀ, ਇਹ ਇਹ ਅੱਜ ਕੱਲ੍ਹ ਸਰ ਟੈਕਨੋਲੋਜੀ ਬਹੁਤ ਬਦਲ ਗਈ, ਹਰ ਚੀਜ਼ ਮਿਲ ਜਾਂਦੀ ਹੈ। ਆਹ ਫੁੱਲ ਲਾਏ ਤੇ ਸਰ।
ਅੱਛਾ ਜੀ।
ਤੇ ਉਸ ਤੋਂ ਬਾਅਦ ਆਹ ਸਰ ਪੱਥਰ ਚੱਟ ਹੈ।
ਅੱਛਾ ਜੀ।
ਕਈ ਭੈਣਾਂ ਭਰਾਵਾਂ ਨੂੰ ਜਿਹਨੂੰ ਪੱਥਰੀ ਆ, ਉਹਨੂੰ ਬੂਟੇ ਦੇ ਦਿੰਦਾ ਤੇ ਆਪਣੇ ਘਰ ਜਾ ਕੇ ਲਾਓ, ਇਹ ਬਹੁਤ ਫੈਲਦਾ ਤੇ ਪੱਥਰ ਦੀ ਕੋਈ ਪ੍ਰੋਬਲਮ ਉਹ ਠੀਕ ਹੋ ਜਾਂਦੀ।
ਅੱਛਾ। ਅੱਛਾ ਜੀ।
ਬਾਕੀ ਆਹ ਸਰ ਅਸ਼ਵਗੰਧਾ, ਇਹਦੇ ਪੱਤੇ ਸਵੇਰੇ ਉੱਠ ਕੇ ਦੋ ਚਾਰ ਖਾ ਲਈਦੇ ਆ।
ਅੱਛਾ ਜੀ।
ਬਾਕੀ ਆਹ ਵੀ ਜਿਹੜੇ ਹੈਗੇ ਆ ਇਹ ਪੌਦੇ ਸਾਰੇ ਜਿਹੜੇ ਆ ਔਸ਼ਧੀਆਂ ਹੀ ਆ। ਪੱਤੇ ਜਿੱਦਾਂ ਸਵੇਰੇ ਉੱਠੋ, ਅਹ ਇੱਕ ਦੋ ਪੱਤੇ ਖਾ ਲਓ, ਫਿਰ ਜੋ ਕਰਨਾ ਕਰ ਲਓ। ਸਾਰੀ ਫਾਰਮਿੰਗ ਹੋ ਰਹੀ। ਇਹਦੇ ਵਿੱਚ ਸਰ ਮੈਂ ਪੌਦ ਤਿਆਰ ਕਰਦਾ, ਜਿੱਦਾਂ ਕਲਮਾਂ ਲਾ ਰਿਹਾ।
ਹਾਂਜੀ।
ਜੇ ਕਿਸੇ ਭੈਣ ਭਰਾ ਨੂੰ ਚਾਹੀਦੀ ਹੁੰਦੀ ਹੈ ਤਾਂ ਫਿਰ ਉਹਨਾਂ ਨੂੰ ਮੈਂ ਇਹ- ਜਿਹਨੂੰ ਸਰਕਾਰੀ ਸੰਸਥਾ ਹੁੰਦੀ ਜਿੱਦਾਂ ਵੈਟਰਨਰੀ ਹਸਪੀਟਲ, ਜਿਹਦਾ ਆਹ ਦੇਖੋ ਕਲਮਾਂ ਫਿੱਟ ਰਹੀਆਂ ਹਨਾ, ਇਹ ਫਿਰ ਉੱਥੇ ਜਾ ਕੇ ਮੈਂ ਇਹਨਾਂ ਨੂੰ ਸ਼ਿਫਟ ਕਰ ਦਿੰਦਾ ਤੇ ਉਹ ਪੌਦੇ ਉੱਥੇ ਜਾ ਕੇ ਲਾ ਦਈਦੇ ਆ।
ਹਾਂਜੀ।
ਜੇ ਕਿਸੇ ਭੈਣ ਭਰਾ ਨੂੰ ਚਾਹੀਦੇ ਆ, ਉਹ ਉੱਥੋਂ ਲਿਜਾ ਸਕਦਾ।
ਠੀਕ ਹੈ ਜੀ।
ਤੇ ਇਹ ਆ।
ਠੀਕ ਹੈ ਭਾਜੀ।
ਬਾਕੀ ਤੁਸੀਂ ਦੇਖਣਾ, ਤੁਹਾਨੂੰ ਲੌਕੀ ਦਿਖਾਣਾ ਸਾਰਾ, ਦੇਖਿਓ ਇਹ ਲੌਕੀ ਇੰਨੀ ਵੈਰੀ ਟੇਸਟੀ ਹੈ ਨਾ ਤੇ ਬਹੁਤ ਮਿੱਠੀ ਬਣਦੀ ਹੈ।
ਹਾਂਜੀ।
ਤੇ ਉਹ ਦੇਖੋ ਸਰ ਪਪੀਤੇ ਲੱਗੇ ਪਏ ਸਾਰੇ।
ਅੱਛਾ ਜੀ।
ਹਾਂਜੀ, ਹਰ ਇੱਕ ਵਿਵਸਥਾ ਕੀਤੀ ਹੋਈ ਇਹਦੇ ਅੰਦਰ। ਅਮਰੀਕਨ ਘਾਹ ਲਾਇਆ ਥੱਲੇ, ਚਾਰ ਛੇ ਮਹੀਨੇ 'ਚ ਪੂਰਾ ਭਰ ਜਾਣਾ।
ਅੱਛਾ ਜੀ।
ਹਾਂਜੀ, ਤੇ ਇਹ ਸਾਰੇ ਇਸ ਤਰੀਕੇ ਨਾਲ ਕਰਦੇ ਆ। ਤੇ ਸਰ
ਹੁਣ ਪਹਿਲਾਂ ਦੇਸ਼ ਭਗਤੀ ਕੀਤੀ, ਹੁਣ ਸੇਵਾ ਵੀ ਕਰ ਰਹੇ ਪਿੰਡ ਦੀ, ਹੈ ਨਾ ਜੀ?
ਮੈਂ ਸਰ ਆਂਦੀ ਵਾਰ ਵੀ ਜਦੋਂ ਇੰਟਰਵਿਊ ਆਇਆ, ਮੈਨੂੰ ਪੈਨਸ਼ਨ ਨਹੀਂ ਭੇਜ ਰਹੇ ਕਿਉਂਕਿ ਮੈਂ ਰਸਲਿੰਗ ਕੋਚ ਚੌਂਤੀ ਸਾਲ ਦਾ ਮੈਂ ਰਿਟਾਇਰਡ ਹੋ ਗਿਆ ਸਤਾਰਾਂ ਸਾਲ ਕਰਕੇ।
ਅੱਛਾ ਜੀ।
ਤੇ ਮੇਰੇ ਕਮਾਂਡਿੰਗ ਆਫੀਸਰ ਕਹਿ ਰਹੇ ਸੀ ਵੀ ਤੂੰ ਸਿਵਲ 'ਚ ਕੀ ਕਰੇਗਾ? ਮੈਂ ਉਹਨਾਂ ਨੂੰ ਕਿਹਾ ਸਰ ਮੈਂ ਦੇਸ਼ ਦੀ ਸੇਵਾ ਕਰ ਲਈ, ਹੁਣ ਮੈਂ ਆਪਣੇ ਸਮਾਜ ਦੀ ਕਰਨੀ ਚਾਹੁੰਦਾ।
ਹਾਂਜੀ।
ਪਰ ਥੋੜ੍ਹੇ ਜਿਹਾ ਮੁਸਕਰਾਏ, ਮੈਨੂੰ ਇਦਾਂ ਲੱਗਿਆ ਵੀ ਉਹਨਾਂ ਨੇ ਸੋਚਿਆ ਹੋਏਗਾ ਵੀ ਕੀ ਕਰ ਲੇਗਾ ਸਿਵਲ ਜਾ ਕੇ।
ਠੀਕ ਹੈ ਜੀ।
ਪਰ ਸ਼ਾਇਦ ਉਹਨਾਂ ਨੂੰ ਇਹ ਨਹੀਂ ਪਤਾ ਹੈ ਕਿ ਜਿਹਦੇ 'ਚ ਜਜ਼ਬਾ ਜਨੂੰਨ ਹੁੰਦਾ, ਉਹਨੂੰ ਕੋਈ ਦੁਨੀਆ ਤਾਕਤ ਰੋਕ ਨਹੀਂ ਸਕਦੀ।
ਮੈਂ ਬਿਲਕੁਲ ਨਹੀਂ ਰੋਕ ਸਕਦੇ ਜੀ।
ਤੇ ਅੱਜ ਮੈਂ ਘਰ ਘਰ ਜਾ ਕੇ ਪੌਦੇ ਲਵਾ ਰਿਹਾ ਸਰ, ਅਮਰੀਕਨ ਘਾਹ ਫ੍ਰੀ ਦੇ ਰਿਹਾ, ਗਾਰਡਨਿੰਗ ਕਰਾ ਰਿਹਾ ਤੇ ਜ਼ਿੰਦਗੀ ਦਾ ਬਹੁਤ ਵੱਡਾ ਆਨੰਦ ਲੈ ਰਹੇ, ਖੁਸ਼ ਹਾਂ।
ਅੱਛਾ ਜੀ। ਅੱਛਾ ਜੀ। ਠੀਕ ਹੈ ਜੀ।
ਅਹ ਮੈਂ thanks ਕਰਦਾ ਸਰ ਆਪਣੀ ਸਰਕਾਰ ਨੂੰ ਵੀ, Army ਨੂੰ ਵੀ, ਜਿਨ੍ਹਾਂ ਨੇ ਸਾਨੂੰ ਮੈਡੀਕਲ ਦੀ ਸੁਵਿਧਾ ਦਿੱਤੀ ਹੈ, ਬਹੁਤ ਵੱਡੀ ਸੁਵਿਧਾ।
ਅੱਛਾ ਜੀ।
ਮੈਂ ਤਾਂ ਇਹ ਕਹਿੰਦਾ ਭਾਵੇਂ ਸਾਡੇ ਤੋਂ ਹਜ਼ਾਰ ਰੁਪਇਆ ਹਰ ਮਹੀਨੇ ਹੋਰ ਵੀ ਲੈ ਲਓ, ਕਿਉਂਕਿ ਜਦੋਂ ਵੀ ਕੋਈ ਪ੍ਰੋਬਲਮ ਆਉਂਦੀ ਹੈ ਸਾਨੂੰ ਸਾਰੇ ਹਸਪੀਟਲ ਲਾਗੂ ਕਰਤੇ ਆ।
ਠੀਕ ਹੈ।
ਦਸ ਦਸ ਚਾਰ ਚਾਰ ਛੇ ਛੇ ਲੱਖ ਬਿੱਲ ਬਣਦਾ, ਉਹ ਸਾਈਂ ਦਿੰਦੇ ਨਹੀਂ, ਦਸ ਵੀਹ ਹਜ਼ਾਰ ਨਾਲ ਸਰ ਜਾਂਦਾ ਕਿਰਾਏ ਭਾੜੇ ਨਾਲ। ਤੇ ਇਹ ਸਾਨੂੰ ਸਰਕਾਰ ਨੇ Army ਲਈ ਬਹੁਤ ਵੱਡਾ ਹੈ, ਬਹੁਤ ਸਹੂਲਤ ਹੈ ਸਰ।
ਠੀਕ ਹੈ ਜੀ। ਨਹੀਂ, ਬਹੁਤ ਸਹੂਲਤ ਹੈ ਜੀ, ਬਹੁਤ ਜ਼ਿਆਦਾ।
ਮੈਂ Thanks ਕਰਦਾ ਸਰਕਾਰ ਦਾ ਤੇ ਦੇਸ਼ ਲਈ ਸਾਡਾ ਬਹੁਤ, Army ਲਈ ਬਹੁਤ ਕੁਛ ਸੋਚਿਆ ਉਹਨਾਂ ਨੇ।
ਹਾਂਜੀ। ਠੀਕ ਹੈ ਜੀ। ਹੁਣ ਇਹ ਫ੍ਰੀ ਸੇਵਾ ਹੈ ਜੀ।
ਆਏ ਫ੍ਰੀ ਸੇਵਾ, ਇਹ ਉਹ ਵੀ ਨੀਅਰ ਡੀਅਰ ਆਮ ਬੰਦੇ ਨੂੰ, ਆਮ ਬੰਦੇ ਨੂੰ ਦੇਣ, ਇਹ ਆਮ ਬੰਦੇ ਦੀ ਕੀਮਤ ਨਹੀਂ ਦੇ ਸਕਦਾ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ।
ਉਹਦਾ ਕਾਰਨ ਦੱਸ ਦਿੰਦਾ।
ਹਾਂਜੀ।
ਤੀਹ ਹਜ਼ਾਰ ਰੁਪਏ ਦਾ ਮੇਰਾ ਇਹ ਨੈਟ ਲਾਉਣ ਤੇ ਖਰਚਾ, ਆਹ ਜਿਹੜਾ ਨੈਟ ਬਣਾਇਆ ਨਾ ਜਾਲਾ ਲੋਹਾ, ਤੀਹ ਹਜ਼ਾਰ ਰੁਪਏ ਦਾ ਖਰਚਾ ਤਾਰਾਂ ਤੂਰਾਂ ਦਾ ਲੋਹੇ ਦਾ।
ਅੱਛਾ ਜੀ। ਜੀ ਜੀ। ਅੱਛਾ ਜੀ।
ਦਸ ਹਜ਼ਾਰ ਰੁਪਏ ਦੀ ਲੇਬਰ ਲੱਗੀ ਹੈ। ਇੱਕ ਇੰਨਾ ਕੁ ਖਾਨਾ ਬੁਣਨੇ ਨੂੰ ਪੂਰਾ ਦਿਨ ਲੱਗ ਜਾਂਦਾ। ਜੂਨ ਜੁਲਾਈ ਚ ਬਣਾ ਰਹੇ ਸੀਗੇ ਅਸੀਂ ਤੇ ਖਾਣਾ ਬੁਣਨਾ ਬੜਾ ਔਖਾ ਹੋ ਜਾਂਦਾ ਕਿਉਂਕਿ ਸਾਰੇ ਟ੍ਰੇਨਡ ਤਾਂ ਹੈ ਨਹੀਂ।
ਅੱਛਾ ਜੀ। ਹਾਂਜੀ।
ਹੁਣ ਇਹਦੇ ਵਿੱਚ ਸਾਰੀਆਂ ਸਬਜ਼ੀਆਂ, ਫੁੱਲ ਚੜੇ, ਪੱਤੇ ਚੜੇ, ਇਹ ਜਿੰਨੇ ਵੀ ਔਸ਼ਧੀਆਂ, ਇਹ ਫੁੱਲ ਜਿਹੜੇ ਲੱਗੇ ਔਸ਼ਧੀਆਂ।
ਠੀਕ ਹੈ ਜੀ।
ਹਾਂਜੀ,
ਤੁਸੀਂ ਚਲੋ ਫ੍ਰੀ ਸੇਵਾ ਵੀ ਕਰਦੇ ਆ, ਪਰ ਲੇਕਿਨ ਤੁਸੀਂ ਨਾ ਤੁਹਾਡੀ ਦੁਕਾਨ ਹੈ, ਭਾਵੇਂ ਤੁਸੀਂ ਵੇਚਦੇ ਫਿਰ ਵਿੱਚ।
ਇਹ ਹੈਗੀ ਹੈ ਰਾਤ ਦੀ ਰਾਣੀ। ਹਾਂਜੀ, ਕੀ ਲੈਣਾ ਵੀਰ, ਰੱਬ ਨੇ ਬਹੁਤ ਦਿੱਤੇ ਆ।
ਆਏ ਹੋਏ।
ਆਪ ਪਪੀਤੇ ਆ ਵੀਰ ਜੀ, ਉਹ ਲੱਗੇ ਪਪੀਤੇ ਭਰੇ ਪਏ ਆ।
ਇਹ ਵੀ ਦੇਸੀ ਹੈ ਨਾ ਜੀ। ਸ਼ੁਕਰੀਆ ਭਾਜੀ ਤੁਹਾਡਾ।
ਤੁਸੀਂ ਸਾਡੇ ਪਿੰਡ 'ਚ ਆਏ, ਤੁਹਾਡਾ ਬਹੁਤ ਬਹੁਤ ਧੰਨਵਾਦ। Thank you sir.
Okay ਵੀਰੇ, ਓਕੇ।
ਦੋਸਤੋ, ਇਹ ਸੀ ਇਹ ਇਸ ਪਿੰਡ ਦੇ ਜਿਹੜੇ ਹੋਣਹਾਰ ਫੌਜੀ, ਤਕਰੀਬਨ ਸਾਰਾ ਹੀ ਪਰਿਵਾਰ ਫੌਜ ਦੇ ਵਿੱਚ ਆ। ਤੁਸੀਂ ਗੱਲਾਂ ਬਾਤਾਂ ਇਹਨਾਂ ਦੀਆਂ ਸੁਣੀਆਂ, ਕਿੰਨਾ ਅਜੀਬ ਸੋਹਣਾ ਪਿੰਡ ਆ ਜਿਹੜਾ ਸਾਰਾ ਹੀ ਫੌਜ ਦੇ ਵਿੱਚ ਆ। ਬਲੌਗ ਚੰਗਾ ਲੱਗਾ, ਸ਼ੇਅਰ ਸਬਸਕ੍ਰਾਈਬ ਤੇ ਜਰੂਰ ਕਰਿਓ। ਮਿਲਦੇ ਹਾਂ ਜੀ ਇੱਕ ਨੈਕਸਟ ਬਲੌਗ 'ਚ।